ਚਲੋ ਬਾਈ ਜੀ ਚਲੀਏ।
ਹਾਂਜੀ ਹਾਂਜੀ ਭਾਜੀ, ਹਾਂਜੀ ਲਿਆਉਂਦੇ ਆ ਗਾਵਾਂ ਆਪਾਂ।
ਹਾਂਜੀ
ਉੱਦਾਂ ਗਾਵਾਂ ਆਉਣ ਡਈਆਂ ਨੇ, ਪਰ ਫਿਰ ਵੀ ਆਪਾਂ ਇੱਕ ਵਾਰੀ ਗੇੜਾ ਮਾਰ ਆਉਂਦੇ ਆ, ਨਾਲੇ ਪਤਾ ਲੱਗ ਜਾਏਗਾ ਸਾਰਿਆਂ ਨੂੰ ਵੀ ਕਿਵੇਂ ਗਾਵਾਂ ਲਿਆਉਣੀਆਂ ਨੇ।
ਜੀ, ਕਿਵੇਂ ਕਿਵੇਂ ਗਾਵਾਂ ਲਿਆਈਆਂ ਚੋਣ ਲਈ।
ਸਹੀ ਗੱਲ ਹੈ, ਸਹੀ ਗੱਲ ਹੈ।
ਪਿਛਲੇ ਵਲੌਗ 'ਚ ਨਾ ਤੁਹਾਨੂੰ ਜਿਹੜਾ ਨਿਊਜ਼ੀਲੈਂਡ ਦਾ ਡਾਇਰੀ ਫਾਰਮਿੰਗ ਦਿਖਾਈ ਸੀਗੀ ਕਿ ਕਿਵੇਂ ਹੈ, ਤੇ ਅੱਜ ਗਾਵਾਂ ਨੂੰ ਇਹ ਹੁਣ ਚੁਆਈ ਕਿਵੇਂ ਹੁੰਦੀ ਹੈ, ਸਾਰਾ ਕਿਵੇਂ ਗਾਵਾਂ ਨੂੰ ਲਿਆਂਦਾ ਜਾਂਦਾ, ਉਹ ਸਾਰਾ ਕੁਝ ਅਸੀਂ ਅੱਜ ਤੁਹਾਨੂੰ ਦਿਖਾਉਣਾ ਹੈਗਾ ਤੇ ਉਹਦਾ ਪ੍ਰੋਪਰ ਪ੍ਰੋਸੈਸ ਜੀ ਆਪਾਂ ਤੁਹਾਨੂੰ ਇਸ ਵਲੌਗ ਦੇ ਰਾਹੀਂ ਦਿਖਾਵਾਂਗੇ।
ਸਾਰਾ ਦਿਖਾਉਂਦੇ ਆ। ਹਾਂਜੀ
ਇਹ ਦੇਖੋ, ਜੇ ਗਾਵਾਂ ਨੂੰ ਅੱਗੇ ਭੇਜਣਾ ਹੋਵੇ ਨਾ, ਐਂ ਭੇਜਿਆ ਜਾਂਦਾ ਮੋਟਰਸਾਈਕਲਾਂ ਦੇ ਨਾਲ। ਇਹਨੂੰ ਕਹਿੰਦੇ ਹੁੰਦੇ ਆ ਜੀ ਪੈਡਿਕ, ਮਤਲਬ ਜਿਹੜਾ ਆਹ ਇੱਕ ਖਿੱਤਾ, ਖਿੱਤੇ ਨੂੰ ਪੈਡਿਕ ਬੋਲ ਦਿੰਦਾ।
ਹਾਂਜੀ ਹਾਂਜੀ ਹਾਂਜੀ
ਇਹ ਨੇ ਗਾਵਾਂ ਸਾਰੀਆਂ ਤੇ ਇਹਨਾਂ ਨੂੰ ਕਿਵੇਂ ਮੋੜਿਆ ਜਾਂਦਾ ਹੈ। ਸਕੂਟਰ ਰੱਖੇ ਨੇ ਆਹ, ਇਹ ਊਂ ਖੜੀਆਂ ਨੇ, ਆਉਂਦੀਆਂ ਨਹੀਂ, ਤੇ ਹੁਣ ਇਹਨਾਂ ਨੂੰ ਆ ਬਾਈ ਜੀ ਨੇ ਸਕੂਟਰ ਪਿੱਛੇ ਲਾ ਦੇਣਾ ਇਹਦੇ ਤੇ ਇਹ ਤਾੜ ਤਾੜ ਜਾਣਗੀਆਂ ਲਾਈਨ ਦੇ ਵਿੱਚ।
ਹਾਂਜੀ, <laughs> ਸਹੀ ਗੱਲ ਹੈ।
ਤੇ ਆਹ ਦੇਖੋ ਜੀ, ਇਹ ਪਿੱਛੇ ਪਿੱਛੇ ਬਾਈ ਜੀ ਨੇ ਲਾਤਾ ਸਕੂਟਰ।
ਤੁਰ ਪਈਆਂ ਨੇ ਨਾ।
ਜਿੱਥੇ ਜਿੱਥੇ ਬਾਈ ਜੀ ਇਹ ਲਈ ਫਿਰੋਂਗੇ, ਓਨੀ ਓਨੀਆਂ ਭੱਜੀਆਂ ਜਾਣੀਆਂ ਹੈ
ਹਾਂਜੀ ਹਾਂਜੀ, ਹੋਣੀ ਹੋਣੀਆਂ ਜਾਣਗੀਆਂ। ਦੇਖੋ ਆਪਣੇ ਨੂੰ ਪਤਾ ਲੱਗ ਗਿਆ ਵੀ ਆਪ ਤੁਰਨੇ, ਚੁਆਈ ਦਾ ਟਾਈਮ ਹੈ, ਤੁਰਨੀਆਂ ਸਟਾਰਟ ਹੋ ਗਈਆਂ ਨੇ।
ਵੀ ਚਵਾਈ ਦਾ ਟਾਈਮ ਹੈ।
ਦੇਖਿਓ।
ਬਾਹਰਲੇ ਮੁਲਕਾਂ ਦੇ ਬੰਦਿਆਂ ਦੇ ਨਾਲ ਨਾਲ ਤਾਂ ਮੈਨੂੰ ਇਹਨਾਂ ਦੇ ਪਸ਼ੂ ਵੀ ਸਿਆਣੇ ਲੱਗਦੇ। ਤੁਸੀਂ ਐ ਦੇਖੋ ਵੀ ਇੱਕ ਆਵਾਜ਼ ਦਿਓ, ਇੱਕ ਸਾਊਂਡ ਵੀ ਜਾ ਚੱਲ ਇੱਧਰ ਜਾ, ਬਸ ਉਧਰ ਹੀ ਉਹ ਚੱਲ ਜਾਣਾਗਾ। ਤੇ ਇੱਥੇ ਬੰਦੇ ਤਾਂ ਕਾਨੂੰਨ ਫੋਲੋ ਕਰਦੇ ਕਰਦੇ ਆ ਤੇ ਪਸ਼ੂ ਵੀ ਕਾਨੂੰਨ ਫੋਲੋ ਕਰਦੇ। ਨਹੀਂ ਆਪਣੇ ਕਹਿੰਦਾ ਯਾਰ ਇਹ ਤਾਂ ਪਸ਼ੂ ਆ, ਇਹਨੂੰ ਕੀ ਸਮਝਾਉਣਾ ਹੈਗਾ। ਇਹਦੇ ਪਸ਼ੂ ਵੀ ਸਮਝਦੇ ਆ ਯਾਰ। ਮਤਲਬ ਬੜੀ ਹੈਰਾਨੀ ਹੁੰਦੀ ਆ ਦੇਖ ਕੇ ਨਾ ਵੀ ਇੰਨੀਆਂ ਗਾਵਾਂ ਨੂੰ ਇੰਨੇ ਘੱਟ ਬੰਦੇ ਸਾਂਭੀ ਜਾਂਦੇ ਜਾਂ ਕਿਵੇਂ ਮੈਨੇਜ ਹੋਈ ਜਾਂਦਾ। ਇੱਕ ਬਿਸਲ ਤੇ ਚੱਲਦੀ, ਇੱਕ ਬਿਸਲ ਤੇ ਬਿਸਲ ਮਾਰਦੀ ਚੱਲ ਵੀ ਉਧਰ ਹੀ ਜਾਣਾ। ਉਹ ਬਾਈ ਜੀ ਮੋਟਰਸਾਈਕਲ ਵੀ ਲਈ ਫਿਰਦੇ, ਦੇਖ ਲਓ
ਹਾਂਜੀ, ਘਾਹ ਬਾਰੇ ਮੈਨੂੰ ਉਮੀਦ ਹੈ ਚੱਲਣਗੀਆਂ, ਛੱਡ ਦੋ। ਹਾਂ,
ਮੋਟਰਸਾਈਕਲ ਰੱਖੇ ਆ ਤੇ ਨਾਲ ਆਹ ਚੀਜ਼ਾਂ ਰੱਖੀਆਂ,
ਥੱਲੜੀ ਵਾਲੀ ਸਾਈਡ ਲੈ ਜਾਓ ਤੁਸੀਂ, ਮੈਂ ਉਹ ਪਰਾਂ ਥੱਲੇ ਲੈ ਜਾਓ ਤੁਸੀਂ, ਇੱਥੋਂ ਮੈਂ ਲਿਆਉਣਾ
ਪਿੱਛੇ ਪਿੱਛੇ ਫਿਰਦੇ ਜਾਓ। ਆ ਜਾਓ ਬਾਈ ਆ ਜਾਓ। ਸਾਰੀਆਂ ਗਾਈਆਂ ਕੱਢ ਲਈਆਂ ਯਾਰ ਇੱਕ ਮਿੰਟ 'ਚ। ਆਪਣੇ ਡੰਡੇ ਮਾਰ ਮਾਰ ਨਹੀਂ ਜਾਂਦੀਆਂ। ਤੇ ਉਹ ਦੇਖੋ ਡਾਰ ਕਿੱਡੀ ਆ। ਬਾਈ ਵਧੀਆ ਕੰਮ ਹੈ।
ਹੈ। ਹਾਂਜੀ ਹਾਂਜੀ ਭਾਜੀ, ਚੋਟੀ ਦਾ ਕੰਮ ਹੈ,
ਮੈਂ ਕਿਹਾ ਇੰਡੀਆ ਵਾਲਿਆਂ ਨੂੰ ਵੀ ਇੱਕ ਲਿਆ ਕੇ ਦਿਓ ਐ।
ਬੜਾ ਸਵਾਦ ਹੁੰਦਾ ਕੰਮ ਨੂੰ ਭਾਜੀ।
ਹੈਂ, ਉਹ ਜਾਂਦੀਆਂ ਡਾਰ ਪੂਰੀ ਹੈ।
ਹੈ ਜਾਣ ਦੀ ਸਾਰੀ ਨਿਕਲ ਗਈਆਂ ਬਾਹਰ।
ਹਾਂਜੀ,
ਇਹਨਾਂ ਨੂੰ ਵੀ ਪਤਾ ਹੁੰਦਾ ਮਾੜਾ ਜਿਹਾ ਹੋਰਨ ਮਾਰੋ, ਮਤਲਬ ਕਿ ਆਪਣੇ ਆਪ ਹੀ ਤੁਰ ਪੈਂਦੀਆਂ ਵੀ ਉਹਨਾਂ ਨੂੰ ਟਾਈਮ ਪਤਾ ਵੀ ਪੱਕਾ ਟਾਈਮ ਹੈ।
ਆ ਯਾਰ ਰੋਜ਼ ਹੀ ਪਤਾ ਟਾਈਮ ਵੀ ਆਹ ਕੁਛ ਚੱਲਣਾ ਹੈ।
ਹਾਂਜੀ ਹਾਂਜੀ, ਪੱਕੇ ਟਾਈਮ ਤੇ। ਹਾਂਜੀ,
ਤੇ ਹੁਣ ਅਸੀਂ ਚੱਲੇ ਹਾਂ ਜੀ ਮਿਲਕਿੰਗ ਸ਼ੈੱਡ ਦੇ ਵਿੱਚ, ਤੇ ਉੱਥੇ 800 ਗਾਂ 2 ਘੰਟੇ ਵਿੱਚ ਚੋਈ ਜਾਣੀ, ਮਤਲਬ ਘੰਟੇ 'ਚ 400 ਗਾਂ ਚੋਈ ਜਾਣੀ। ਤੁਸੀਂ ਦੇਖ ਲਓ ਸਿਸਟਮ ਕਿੰਨਾ ਐਡਵਾਂਸ ਕਿਹੋ ਜਿਹਾ ਹੋਣਾ। ਤੇ ਤੁਹਾਨੂੰ ਫਾਰਮ ਦੇ ਵਿੱਚ ਆਪਾਂ ਚੱਲਦੇ ਆ ਤੇ ਨਾਲ ਨਾਲ ਦਿਖਾਉਂਦੇ ਆ ਤੇ ਦੁੱਧ ਦੀ ਪ੍ਰੋਡਕਸ਼ਨ ਕਿੰਨੀ ਹੁੰਦੀ ਹੈ, ਕਿੰਨੀ ਕਮਾਈ ਹੈ, ਕਿਵੇਂ ਆਪਣਾ ਦੁੱਧ ਸਾਰਾ ਅੱਗੇ ਦਾ ਪ੍ਰੋਸੈਸ ਹੁੰਦਾ ਅੱਗੇ, ਹਨਾ। ਤੇ ਜਿੰਨਾ ਇਹ ਫਾਰਮ ਦਾ ਗੇੜਾ ਹੈ ਮਿਲਕਿੰਗ ਪਲਾਂਟ ਦਾ, ਉਹ ਸਾਰਾ ਤੁਹਾਨੂੰ ਦਿਖਾਉਂਦੇ ਆ।
ਚਲ ਚਲ।
ਇਹ ਬਾਜੇ ਵਜਾਉਣੇ ਪੈਂਦੇ ਇਹਨਾਂ ਨੂੰ।
ਹਾਂਜੀ, ਇਹਨਾਂ ਨੂੰ ਤੋਰਨ ਲਈ।
ਹੈਂ?
ਇਹ ਜਦੋਂ ਆਪਾਂ ਗਾਵਾਂ ਲਈਆਂ ਹਨ ਨਾ, ਉਦੋਂ ਕਮੋਨ ਕਮੋਨ ਤੇ ਚੱਲਦੀਆਂ ਹਨ।
ਹਾਂ ਹਾਂ,
ਹੁਣ ਇਹ ਚਲੋ ਚਲੋ ਤੇ ਚੱਲਦੀਆਂ, ਪੰਜਾਬੀ ਜਿਹਨਾਂ ਚਲੋ ਚਲੋ ਤੇ ਲਾਤੀਆਂ।
ਅੱਛਾ, ਉਦੋਂ ਕਹਿੰਦੇ ਕਮ ਔਨ ਕਮ ਔਨ।
ਕਮੋਨ ਕਮੋਨ ਕਰਦੇ ਹਨ ਗੋਰੇ।
ਪਹਿਲਾਂ ਗੋਰੇ ਕੋਲੇ ਸੀਗਾ ਫਾਰਮ।
ਇਹ ਹਾਂਜੀ ਹਾਂਜੀ, ਗੋਰਿਆਂ ਕੋਲ ਹੀ। ਤੇ ਹੁਣ ਜਦੋਂ ਦੀਆਂ ਇਹ ਲਈਆਂ, ਉਹਨਾਂ ਚਲੋ ਚਲੋ ਦੇ ਨਾਲ ਚੱਲਦੀਆਂ।
ਸਹੀ ਹੈ। ਆ ਬਾਈ ਦਾ ਤਾਂ ਆਪਦੇ ਅਲੱਗ ਭਾਸ਼ਾ ਹੈਗੀ।
ਚੱਲ ਆ, ਚੱਲ ਚੱਲ ਚੱਲ
ਜਾਂ ਤਾਂ ਨਹੀਂ ਕਹਿੰਦੇ ਬਾਈ ਆਓ ਆਓ ਆਓ, ਜਾਂ ਪੰਜਾਬ ਵਾਲੇ ਤਾਂ ਕਹਿੰਦੇ ਹੁਰ।
ਹੁਰ ਆਓ।
ਇਹ ਬੰਦ ਕਰਨਾ ਬਾਈ ਜੀ? ਅੱਛਾ, ਬਾਹਰ ਨਿਕਲ ਜਾਣਗੀਆਂ। ਠੀਕ ਹੈ, ਠੀਕ ਹੈ, ਠੀਕ ਹੈ। ਇਹ ਯਾਰ ਨਾ ਕੰਮ ਸੌਖਾ ਵੀ ਹੈ ਪਰ ਔਖਾ ਵੀ ਹੈ। ਸੌਖਾ ਇਸ ਗੱਲੋਂ ਕਿਉਂਕਿ ਟੈਕਨੋਲੋਜੀ ਹੈ, ਸਾਰਾ ਕੁਝ ਆਪਣੇ ਆਪ ਗਿੱਝਿਆ ਹੋਇਆ। ਔਖਾ ਇਸ ਗੱਲੋਂ ਵੀ ਇਕੱਲਾ ਬੰਦਾ ਜੇ ਵਿਚਰ ਜੇ ਪਸ਼ੂ ਯਾਰ ਵੀ ਕਿਵੇਂ ਸਾਂਭੇ, ਹੈ ਨਾ। ਤੇ ਆਪਣੇ ਆਪ 'ਚ ਦੋਵੇਂ ਚੀਜ਼ਾਂ ਯੂਨੀਕ ਆ। ਤੇ ਇਹ ਹੁਣ ਪ੍ਰੋਪਰ ਫਾਰਮ ਤੇ ਅਸੀਂ ਪਹੁੰਚ ਗਏ, ਪਿੱਛੋਂ ਮਿਲਕਿੰਗ ਸ਼ੈੱਡ ਕਹਿ ਸਕਦੇ ਹੋ ਤੁਸੀਂ ਪ੍ਰੋਪਰ। ਤੇ ਇੱਥੇ ਹੁਣ ਬਾਈ ਜੀ ਹੁਣ ਨੇ ਦੋ ਜਣਿਆਂ ਨਹੀਂ ਲੱਗਣਾ, ਮੈਨੂੰ ਲੱਗਦਾ ਦੋ ਜਣਿਆਂ ਨੇ ਸਾਰੀਆਂ ਗਾਵਾਂ 800 ਗਾਂ, ਇੱਕ ਜਣੇ ਨੇ 400 ਗਾਂ ਚੋ ਦੇਣੀ ਹੈ।
ਚੋਦਨੀਆਂ ਚੋਦਨੀਆਂ। ਹਾਂਜੀ,
ਵੈਸੇ ਇੰਡੀਆ 'ਚ ਵੀ ਆਪਣੇ ਕੰਮ ਆ ਗਿਆ, ਮੈਂ ਨਹੀਂ ਕਹਿੰਦਾ ਇੰਡੀਆ 'ਚ ਨਹੀਂ ਹੈਗਾ, ਬਿਲਕੁਲ ਹੈਗਾ ਮਸ਼ੀਨਾਂ, ਪਰ ਜਿਹੜੀ ਚੀਜ਼ ਤੁਹਾਨੂੰ ਇੱਥੇ ਦਿਖਾਉਣ ਲੱਗੇ ਅੱਜ, ਉਹ ਤੁਸੀਂ ਕਿਤੇ ਨਹੀਂ ਦੇਖੀ ਹੋਣੀ, ਨਾ ਤੁਸੀਂ ਮਤਲਬ ਨਾ ਸਾਡੇ ਪਹਿਲਾਂ ਵਲੌਗ ਰਾਹੀਂ ਦੇਖੀ ਹੈ, ਨਾ ਮੈਂ ਅੱਖੀਂ ਦੇਖੀ ਹੈ। ਤੇ ਆਜੋ ਅੰਦਰ ਚੱਲਦੇ ਹਾਂ। ਡਰਦੀ ਤਾਂ ਨਹੀਂ ਬਾਈ?
ਨਹੀਂ ਨਹੀਂ ਭਾਜੀ, ਡਰਦੀਆਂ ਨਹੀਂ,
ਮੈਨੂੰ ਇਹ ਕਹਿੰਦੇ ਡਰ ਕੇ ਊਂ ਨਾ ਤੜਾ ਤੜੂ ਜਾਣ ਇਹ, ਹੈ।
ਨਹੀਂ ਜਾਂਦੀਆਂ ਭਾਜੀ, ਬਿਲਕੁਲ।
ਇਹ ਵੀ ਦੇਖਣਾ ਪੈਂਦਾ। ਗਾਵਾਂ ਨੂੰ ਅਸੀਂ ਬੰਦ ਕਰਤਾ ਜੀ ਗੇਟ, ਤੇ ਹੁਣ ਸਾਨੂੰ ਲੰਘਣ ਨੂੰ ਉੱਪਰ ਦੀ ਟੱਪਣਾ ਪੈਣਾ।
ਹਾਂਜੀ, ਤੇ ਆਪ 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 ਆਓ, ਉੱਤੋਂ ਦੀ ਕੁੱਦਣ ਡੇ।
ਤੇ ਬਾਈ ਜੀ ਮੈਂ ਕਹਿ ਪੁੱਛਣਾ ਸੀ, ਇਹਨਾਂ ਦੇ ਜਿਹੜੇ ਲਾਲ ਹਰੇ ਰੰਗ ਮਾਰੇ ਆ ਤੁਸੀਂ, ਇਹ ਕਾਹਦੇ ਵਾਸਤੇ ਮਾਰੇ ਗਏ?
ਹਾਂਜੀ,
ਮਤਲਬ ਕਿਸੇ ਦਾ ਲਾਲ ਕਿਸੇ ਦਾ ਹਰਾ।
ਇਹ ਭਾਜੀ ਅਸਲ ਦੇ ਵਿੱਚ ਜਿਹੜਾ ਲਾਲ ਤੇ ਹਰਾ ਇਹਦਾ ਕੰਮ ਸੇਮ ਹੀ ਹੈ। ਬਸ ਸਾਡੇ ਕੋਲ ਲਾਲ ਰੰਗ ਮੁੱਕ ਗਿਆ, ਇਹਦਾ ਆਪਾਂ ਹਰਾ ਮਾਰ ਛੱਡਿਆ।
ਹਾਂ,
ਪਰ ਇਹਨਾਂ ਦੇ ਜਿੱਦਾਂ ਲਾਲ ਵਾਲੀਆਂ ਤੇ ਹਰੇ ਵਾਲੀਆਂ ਨੇ ਵੀ ਇਹਨਾਂ ਦੇ ਟੀਕੇ ਲੱਗ ਗਏ ਨੇ।
ਅੱਛਾ ਅੱਛਾ, ਮੈਂ ਕਹਿੰਦਾ ਨਿਸ਼ਾਨੀ ਲਾਈ ਹੈ।
ਨਹੀਂ ਨਹੀਂ, ਇਹ ਨਿਸ਼ਾਨੀ ਬਸ ਇਸੇ ਚੀਜ਼ ਦੀ ਵੀ ਇਹਨਾਂ ਦੇ ਟੀਕੇ ਲੱਗੇ ਹੋਏ ਨੇ ਗਾਵਾਂ ਦੇ।
ਠੀਕ ਹੈ,
ਉਦਾਂ ਜੇ ਜਿਨ੍ਹਾਂ ਦੇ ਨਹੀਂ ਲੱਗੇ ਉਹਨਾਂ ਦੇ ਨੀਲਾ ਰੰਗ ਵੱਜਿਆ ਹੁੰਦਾ।
ਓਕੇ।
ਹਾਂਜੀ।
ਜਿਹੜਾ ਨਾ ਮੈਂ ਤੁਹਾਨੂੰ ਕਹਿ ਰਿਹਾ ਸੀਗਾ ਵੀ ਤੁਸੀਂ ਇਹੋ ਜਿਹਾ ਫਾਰਮ ਪਹਿਲਾਂ ਕਦੇ ਨਹੀਂ ਦੇਖਿਆ ਹੋਣਾ, ਕਿਉਂਕਿ ਇਹ ਰੋਟਰੀ ਫਾਰਮ ਹੈ। ਰੋਟਰੀ ਮਤਲਬ ਇਹਦੇ ਤੇ ਗਾਵਾਂ ਚੜ੍ਹਦੀਆਂ ਤੇ ਇਹ ਘੁੰਮਦਾ ਰਹਿੰਦਾ ਤੇ ਚੁਆਈ ਹੋ ਜਾਂਦੀ ਹੈ। ਤੇ ਇਹ ਆਸਟ੍ਰੇਲੀਆ, ਨਿਊਜ਼ੀਲੈਂਡ ਦੋ ਹੀ ਕੰਟਰੀ ਆ ਕਹਿੰਦੇ ਜਿੱਥੇ ਰੋਟਰੀ ਫਾਰਮ ਹੈਗੇ। ਬਾਕੀ ਜਿਵੇਂ ਹੋਰ ਯੂਰਪ ਵਗੈਰਾ 'ਚ ਉੱਥੇ ਵਰਤਿਆ ਨਹੀਂ ਜਾਂਦਾ। ਤੇ ਤੁਹਾਨੂੰ ਨਾਲ ਨਾਲ ਆਜੋ ਦਿਖਾਈਏ ਕਿ ਕਿਵੇਂ ਦਾ। ਇੱਧਰਲੇ ਪਾਸੇ ਜਦੋਂ ਤੁਸੀਂ ਅੰਦਰ ਨੂੰ ਦਿਖਾਓਗੇ ਨਾ, ਇਹ ਇਸ ਤਰ੍ਹਾਂ ਦਾ ਇਹ ਰੋਟਰੀ ਹੈ ਜੀ। ਤੇ ਇਹ ਚੱਕੀ ਚੱਲਦੀ ਹੈ, ਜਿਵੇਂ ਤੁਸੀਂ ਕਹਿੰਦੇ ਚੱਕੀ ਚੱਲਦੀ ਹੈ, ਤੇ ਚੱਕੀ ਤੇ ਇਹ ਚੜ੍ਹੀ ਜਾਂਦੀਆਂ, ਘੁੰਮੀ ਜਾਂਦੀਆਂ। ਤੇ ਆਹ ਚੀਜ਼ ਹੈ ਜੀ ਸਾਰੀ।
ਤੇ ਆ ਹੁਣ ਤੁਸੀਂ ਦੇਖੋ ਆਪਣਾ ਇਹਦੇ ਚੜਨ ਲੱਗ ਗਈਆਂ ਇਹ, ਤੇ ਨਾਲ ਆਪਾਂ ਬਾਈ ਜੀ ਨੂੰ ਪਹਿਲਾਂ ਪੁੱਛ ਵੀ ਲਵਾਂਗੇ।
ਮਾੜਾ ਜਿਹਾ ਪਾਣੀ ਮਾਰ ਦੇਣਾ ਸੀ ਉੱਦਾਂ ਹੀ ਦਿਖਾਉਣ ਲਈ ਸਰ, ਦਿਖਾਉਣ ਲਈ।
ਤੇ ਪਹਿਲਾਂ ਥਣ ਥੁਣ ਧੋਤੇ ਜਾਂਦੇ ਆ ਜੀ, ਜਿੱਥੋਂ ਮਾੜਾ ਜਿਹਾ ਗੋਹਾ ਗੋਹਾ ਲੱਗਿਆ ਨਾ, ਉਹਦੀ ਸਾਫ਼ ਸਫਾਈ ਕੀਤੀ ਜਾਂਦੀ ਹੈਗੀ। ਤੇ ਬਾਈ ਜੀ ਇਹਦੇ ਕਿੰਨੀ, ਇਹ ਚੱਕੀ ਤੇ ਕਿੰਨੀਆਂ ਗਾਵਾਂ ਚੜ ਜਾਂਦੀਆਂ? ਇਹ
ਇੱਥੇ 54 ਚੜ ਜਾਂਦੀਆਂ ਜੀ।
54 ਗਾਵਾਂ ਚੜਦੀਆਂ
ਹਾਂਜੀ, 54 ਗਾਵਾਂ 7.5 ਮਿੰਟਾਂ ਦੇ ਵਿੱਚ ਮਿਲਕ ਕਰ ਦਿੰਦੀ ਹੈ।
7 ਮਿੰਟਾਂ 'ਚ 50 ਗਾਈਆਂ ਚੋਈਆਂ ਜਾਂਦੀਆਂ।
7 ਮਿੰਟਾਂ 'ਚ ਮਿਲਕ ਕਰ ਦਿੰਦੀ, 50 ਗਾਵਾਂ ਚੋਈਆਂ ਜਾਂਦੀਆਂ। ਹਾਂਜੀ,
ਤਾਂਹੀਓ ਫੇਰ ਤਾਂ ਜਿਹੜਾ ਤੁਸੀਂ ਦੱਸ ਰਹੇ ਸੀ ਵੀ 2 ਘੰਟੇ, 2 ਘੰਟੇ ਤਾਂ ਬਾਈ ਚੋਈਆਂ ਜਾਣਗੀਆਂ ਫਿਰ।
2 ਘੰਟੇ ਚੋਈਆਂ ਜਾਣਗੀਆਂ ਜੀ, ਬਿਲਕੁਲ।
ਤੇ ਬਸ ਆਹ ਦੇਖੋ ਜੀ, ਦੋ ਬੰਦੇ ਲੱਗੇ ਆ ਦੋਨੇ, ਮੈਂ ਤੁਹਾਨੂੰ ਦਿਖਾਊਂਗਾ ਜੀ। ਇੱਕ ਬਾਈ ਜੀ ਤਾਂ ਆਪਣੇ ਆਹ ਲੱਗੇ ਹੋਏ ਆ ਇੱਧਰ, ਤੇ ਇਹ ਕੱਪ ਲਾਉਂਦੇ ਆ, ਮਤਲਬ ਇਹ ਮਸ਼ੀਨ ਵਾਲਾ ਕੱਪ ਤੁਸੀਂ ਕਹਿ ਸਕਦੇ ਹੋ।
ਹਾਂਜੀ,
ਬਸ ਫਟਾਫਟ ਜਦੋਂ ਗਾਂ ਆਈ ਜਾਂਦੀ ਆ, ਪਾਣੀ ਮਾਰ ਕੇ ਜਿਹੜੀ ਮਾੜੀ ਜੀ ਗੋਹਾ ਲੱਗਿਆ ਜਿਹਦੇ ਤੇ ਹਨਾ, ਤੇ ਕੱਪ ਲਾ ਦੇਣਾ ਉਹਦੇ ਤੇ।
ਗੋਹਾ ਲੱਗਾ ਹੋਇਆ। ਹਾਂਜੀ
ਤੇ ਬਾਈ ਜੀ ਫਿਰ ਮਿਲਕ ਦਾ ਤਾਂ ਉਹੀ ਪ੍ਰੋਸੈਸ ਹੈ।
ਹਾਂਜੀ, ਮਿਲਕਿੰਗ ਦਾ ਸੇਮ।
ਆ ਜਾਓ ਅੱਗਾ, ਉੱਪਰ ਦੀ ਆਪਾਂ ਗੇੜਾ ਦਿੰਦੇ ਆ ਸਾਰੀ ਰੋਟਰੀ ਦੇ ਹਨਾ।
ਹਾਂਜੀ ਹਾਂਜੀ ਹਾਂਜੀ, ਆ ਜਾਓ ਦਿਖਾਉਂਦੇ ਸਾਰਾ।
ਤੇ ਬਾਈ ਆਸਟ੍ਰੇਲੀਆ ਨਿਊਜ਼ੀਲੈਂਡ ਮੈਨੂੰ ਲੱਗਦਾ ਦੋਨੇ ਕਿਤੇ ਬਹੁਤ ਜ਼ਿਆਦਾ ਮਸ਼ਹੂਰ ਹੈ ਇਹ ਚੀਜ਼ ਹਨਾ।
ਹਾਂਜੀ ਹਾਂਜੀ, ਇਹ ਮਸ਼ਹੂਰ ਹੈ ਵੈਸੇ ਉਹਦਾ, ਮਤਲਬ ਇਦਾਂ ਇਹ ਟਾਈਮ ਐਫੀਸ਼ੀਐਂਟ ਬਹੁਤ ਹੈ।
ਹਾਂਜੀ
ਵੀ ਜਿਹੜੇ ਵੱਡੇ ਹਰਡ ਨੇ ਨਾ, ਜਿੱਦਾਂ ਮੰਨ ਲਓ ਹੁਣ ਸਾਡੇ ਕੋਲ 1200 ਗਾਵਾਂ ਵਾਲਾ ਹਰਡ ਹੈ, ਉਹਨਾਂ ਲਈ ਇਹ ਚੀਜ਼ ਕਾਮਯਾਬ ਬਹੁਤ ਹੈ ਬਈ ਜਿੱਦਾਂ 2 ਘੰਟੇ।
ਹਾਂਜੀ ਹਾਂਜੀ, ਠੀਕ ਹੈ। ਮੈਂ ਬਾਈ ਇੰਡੀਆ 'ਚ ਨਹੀਂ ਪਹਿਲਾਂ ਕਦੇ ਜਾਂ ਆਪਣੇ ਕਿਤੇ ਵੀ ਨਹੀਂ ਦੇਖੀ ਹੈ ਨਾ, ਇਹ ਇੱਧਰਲੇ ਦੇਸ਼ਾਂ 'ਚ ਹੀ ਹੈ।
ਹਾਂਜੀ, ਇੱਧਰਲੇ ਦੇਸ਼ਾਂ 'ਚ, ਉਹਦਾ ਇੰਡੀਆ 'ਚ ਵੀ ਚਲੋ ਹੁਣ ਤੇ ਆ ਗਈਆਂ, ਪਰ ਇੰਨੀ ਜਿੱਦਾਂ ਐਡੇ ਵੱਡੇ ਲੈਵਲ ਤੇ ਨਹੀਂ ਹੈਗਾ, ਜਿੱਦਾਂ ਵੀ ਥੋੜੀਆਂ ਗਾਵਾਂ ਨੇ, ਪਰ ਰੋਟਰੀ ਵਾਲਾ।
ਹਾਂਜੀ, ਰੋਟਰੀ ਵਾਲਾ।
ਹਾਂਜੀ ਹਾਂਜੀ, ਇੱਧਰ ਆਹ ਲੱਗੇ ਹੋਏ ਨੇ ਫਿਲਟਰ, ਵੀ ਜਿਹੜਾ ਦੁੱਧ ਅੰਦਰ ਜਾਣ ਡਿਆ ਉਹ ਸਾਰਾ ਪਹਿਲਾਂ ਇਹਨਾਂ ਫਿਲਟਰਾਂ 'ਚ ਆਉਣ ਡਿਆ।
ਇੱਧਰ ਬਾਈ ਜੀ ਕੀ ਹੈ ਪਿਛਲੇ ਪਾਸੇ? ਅੱਛਾ ਜੀ, ਠੀਕ ਹੈ,
ਹਾਂਜੀ, ਦੋਵੇਂ ਦੋ ਫਿਲਟਰਾਂ 'ਚ ਹੋ ਕੇ ਫਿਰ ਆਪਣੇ ਚਿਲਰ ਪਲੇਟ ਹੈ ਬਈ ਇਹ ਦੁੱਧ ਨੂੰ ਜਿਹੜਾ ਮੰਨ ਲਓ ਗਰਮ ਦੁੱਧ ਨੂੰ ਇੱਕ ਟੈਂਪਰੇਚਰ ਤੱਕ ਡਾਊਨ ਕਰਦੀ, ਜਿੱਦਾਂ ਮੈਂ 7 ਕੁ ਟੈਂਪਰੇਚਰ ਤੱਕ ਇਹਨੇ ਲਿਆਉਣਾ, ਗਰਮ ਹੁੰਦਾ ਦੁੱਧ ਤੇ ਇਹਨੇ 7 ਡਿਗਰੀ ਤੇ ਲਿਆਉਣਾ ਆਪਾਂ ਦੁੱਧ ਜਿਹੜਾ।
ਠੀਕ ਹੈ ਜੀ। ਕਿਉਂਕਿ ਜਦੋਂ ਗਾਂ ਚੋ ਕੇ ਆਉਂਦੀ ਉਦੋਂ ਗਰਮ ਹੁੰਦਾ। ਓਕੇ,
ਹਾਂਜੀ, ਉਸ ਤੋਂ ਬਾਅਦ ਜਿਹਦਾ ਫਿਰ ਇਹਨੇ ਪੈਪ ਲੱਗੇ ਨੇ ਬਾਹਰ, ਇੱਥੋਂ ਬਾਹਰ ਚੱਲ ਜਾਣਾ ਦੁੱਧ।
ਢੋਲ 'ਚ।
ਬਾਕੀ ਫਿਰ ਕੰਮ ਢੋਲਾਂ ਦਾ, ਢੋਲਾਂ ਦੇ ਅੰਦਰ ਵੀ ਚਿੱਲਰ ਲੱਗਾ ਹੋਇਆ, ਉਹ ਵੀ ਠੰਡੇ ਰੱਖਦੇ ਨੇ।
ਅੱਛਾ, ਉਹ ਵੀ ਠੰਡੇ ਰੱਖਦੇ ਤੁਸੀਂ ਤਾਂ,
ਫਿਰ ਉਹਨਾਂ ਨੇ ਉਹਦਾ ਟੈਂਪਰੇਚਰ ਜਿਹੜਾ 4 4.5 ਦੇ ਵਿੱਚ ਮੇਨਟੇਨ ਕਰਕੇ ਰੱਖਣਾ, ਖਰਾਬ ਨਾ ਹੋਵੇ, ਮਤਲਬ ਕਿ
ਮਤਲਬ ਵੀ ਖਰਾਬ ਨਾ ਹੋਵੇ। ਜੇ ਐਂ ਤਾਂ ਤੁਹਾਡੇ ਜਿਵੇਂ ਹੁਣ ਚੱਕਣ ਆਉਂਦੇ ਹੋਣਗੇ, ਉਹ ਵੀ ਲੇਟ ਹੋ ਜਾਂਦੇ ਹੋਣਗੇ।
ਉਹ ਵੀ। ਹਾਂਜੀ ਹਾਂਜੀ, ਬਿਲਕੁਲ।
ਚਲੋ ਆਪਾਂ ਅੱਗੇ ਨੂੰ ਦਿਖਾਉਂਦੇ। ਹਾਂਜੀ,
ਆਹ ਭਾਜੀ ਇੱਕ ਚੀਜ਼ ਹੋਰ ਮੈਂਸ਼ਨ ਕਰਦੀ, ਇਹ ਗਰਮ ਗਰਮ ਪਾਣੀ ਦੇ ਸਿਲੰਡਰ ਨੇ।
ਅੱਛਾ ਜੀ।
ਇਹਦੇ ਵਿੱਚ ਵੀ ਇੰਨੀ ਟੈਕਨੋਲੋਜੀ ਲਾਈ ਹੋਈ ਵੀ ਜਿੱਦਾਂ ਜਿੱਦਾਂ ਪਲਾਂਟ ਚੱਲੇਗਾ, ਜਿਹੜਾ ਆਹ ਪਾਣੀ ਗਰਮ ਇਹਦੇ ਵਿੱਚੋਂ ਨਿਕਲਣ ਡਿਆ, ਮਤਲਬ ਕਿ ਇੱਕ ਸਾਈਡ ਤੇ ਦੁੱਧ ਠੰਡਾ ਹੋਣ ਡਿਆ, ਗਰਮ ਪਾਣੀ ਨਿਕਲਣ ਡਿਆ, ਉਹ ਗਰਮ ਪਾਣੀ ਇਹਨਾਂ ਦੇ ਵਿੱਚ ਜਾਣ ਡਿਆ, ਇਹਦਾ ਗਰਮ ਪਾਣੀ ਦੇ ਲੈਵਲ ਭਰਨ ਡਿਆ।
ਹੂੰ ਹੂੰ
ਸਾਨੂੰ ਜੋ ਬਾਅਦ ਚੋਂ ਲੋੜ ਹੈ ਪਲਾਂਟ ਵਾਸ਼ ਕਰਨ ਲਈ ਕੁਝ ਵੀ, ਨੈਚੁਰਲੀ ਆਟੋਮੈਟਿਕ।
ਧੋਣ ਲਈ ਮਤਲਬ ਉਹਨੂੰ ਫਿਰ ਵਰਤਦੇ ਹੋ,
ਹਾਂਜੀ, ਗਰਮ ਪਾਣੀ ਨੂੰ ਆਪਾਂ ਇੱਥੋਂ ਘੁਮਾ ਕੇ ਫਿਰ ਯੂਜ਼ ਕਰ ਲਈਦਾ, ਆਟੋ ਸਿਸਟਮ ਹੈ।
ਆਟੋ ਸਿਸਟਮ ਹੈ।
ਹਾਂਜੀ
ਚਲੋ ਜੀ, ਤੇ ਮੈਂ ਤੁਹਾਨੂੰ ਦਿਖਾਦਾ ਜੀ, ਆਹ ਚੱਕੀ ਦੇਖੋ ਘੁੰਮਦੀ, ਤੇ ਇਹ ਹੈ ਜੀ ਰੋਟਰੀ ਫਾਰਮ। ਤੇ ਇਹਦੇ ਤੇ ਬਾਈ ਜੀ ਇਹ ਵੱਡਾ ਵੀ ਆਉਂਦਾ ਜਾਂ ਮਤਲਬ ਜਿਵੇਂ 60 ਵਾਲਾ ਆਪਣੇ ਕੋਲ ਇਹ ਵੱਡਾ ਹੀ ਹੈ?
ਹਾਂਜੀ ਹਾਂਜੀ, ਨਹੀਂ ਨਹੀਂ, 60 ਵਾਲਾ, 60 ਵਾਲਾ ਵੀ ਹੁੰਦਾ, 60 ਵਾਲਾ ਅੱਜ ਕੱਲ੍ਹ 80 ਵਾਲਾ ਵੀ ਹੈਗਾ, ਜਿੰਨੇ 80 ਵਾਲਾ ਵੀ ਹੈਗੇ ਨੇ ਇਹ ਕੱਪ।
ਹਾਂਜੀ, ਅੱਛਾ, 80 ਤੋਂ ਉੱਪਰ।
80 ਤੋਂ ਉੱਪਰ ਨਹੀਂ ਮੈਂ ਅਜੇ ਤੱਕ ਵੇਖਿਆ, ਮੈਕਸਿਮਮ 80 ਵਾਲਾ ਹੀ ਮੈਂ ਵੇਖਿਆ।
ਅੱਛਾ, ਮੈਕਸਿਮਮ 80 ਵਾਲਾ ਹੁੰਦਾ।
ਮਤਲਬ ਹੋ ਸਕਦਾ ਕਿਸੇ ਕੋਲ ਜ਼ਿਆਦਾ ਹੀ ਕਿਤੇ ਜ਼ਿਆਦਾ ਵੱਡੀਆਂ ਜ਼ਿਆਦੀਆਂ ਗਾਵਾਂ ਹੋਣ, ਕੋਈ 5000 ਦੇ ਲਾਗੇ ਜਾ ਕੇ ਲਈ ਫਿਰਨ ਡਿਆ, ਉਹਦੇ ਕੋਲ ਫਿਰ ਉਹ 100 ਦਾ ਵੀ ਕਾਮਯਾਬ ਹੁੰਦਾ।
ਹਾਂ ਹਾਂ,
ਪਰ ਇਦਾਂ ਵੀ ਜੇ 80 ਦਾ ਬਣਾ ਲਓ ਤੇ ਆਹ ਜਿਹੜੀ ਸਪੀਡ ਇਹ ਮਤਲਬ ਲੰਬਾ ਬੜਾ ਲੈਂਦੀਆਂ ਚੱਕਰ ਘੁੰਮਣ ਲੱਗਿਆ, ਗਾਵਾਂ ਮਿਲਕ ਛੇਤੀ ਹੋ ਜਾਂਦੀਆਂ।
ਆ ਰੋਟਰ। ਹਾਂਜੀ, ਤੇ ਇਹ ਦੇਖੋ ਜੀ, ਇਹ ਹੁਣ ਜਿੰਨਾ ਟਾਈਮ ਇਹਦੇ ਤੇ ਗਾਂ ਰਹਿਣੀ ਹੈ ਬਾਈ ਜੀ, ਇਹਦੇ ਤੇ ਕਿੰਨੇ ਮਿੰਟ ਰਹਿੰਦੀ ਹੈ ਇਹ? ਮਤਲਬ 7 ਮਿੰਟ।
7 ਮਿੰਟ, ਹਾਂਜੀ, 7।
ਤੇ ਮਤਲਬ ਇਹ ਫਿਰ ਕੱਲੀ ਕੱਲੀ ਗਾਂ ਨਿਕਲ ਕੇ ਜਾਈ ਜਾਣੀ ਹੈ ਜਾਂ ਫਿਰ ਇਹ ਪੂਰਾ ਪੂਰਾ ਜਿਹੜਾ ਮਤਲਬ ਇਹਨੂੰ ਸਾਰੇ ਨੂੰ ਤੁਸੀਂ ਤਾਰਨਾ ਹੈ?
ਨਹੀਂ ਨਹੀਂ, ਇਹ ਕੱਲੀ ਕੱਲੀ ਉਧਰੋਂ ਚੜੀ ਜਾਣੀ ਹੈ, ਇਧਰੋਂ ਕੱਲੀ ਕੱਲੀ ਉਤਰੀ ਜਾਣੀ ਹੈ।
ਦੂਜੇ ਪਾਸੇ ਉਤਰ ਰਹੀ ਹੈ। ਚਲੋ ਆਪਾਂ ਜਿੱਧਰ ਉਤਰ ਰਹੀ ਹੈ ਉਹ ਦੇਖਦੇ ਹਾਂ ਜੀ।
ਉਤਰੀ, ਹਾਂਜੀ ਹਾਂਜੀ ਹਾਂਜੀ, ਮੈਂ ਦਿਖਾਉਂਦਾ ਤੁਹਾਨੂੰ।
ਇਹ ਦੇਖੋ ਜੀ, ਇਧਰ ਕੱਪ ਇਹਦੇ ਉਤਰੇ ਨਹੀਂ ਹਜੇ ਹੈ ਨਾ ਕਿਸੇ ਦੇ, ਇੱਥੇ ਬਾਈ ਅੱਗੇ ਉਤਾਰੀ ਜਾਂਦੇ ਆ।
ਹਾਂਜੀ, ਉਹ ਇੱਥੇ ਬਾਈ ਦੂਜਾ ਖਲੋਤਾ। ਹਾਂਜੀ ਹਾਂਜੀ, ਉਹ ਬਾਈ ਤਾਰੀ ਜਾਂਦਾ ਉਹਨੂੰ।
ਬਾਈ ਜੀ ਕਿੰਨੇ ਲੀਟਰ, ਜੇ ਮੈਂ ਦੁੱਧ ਦੀ ਗੱਲ ਕਰਾਂ ਆਪਣਾ ਵਿੱਕੀ ਬਾਈ, ਦੁੱਧ ਕਿੰਨੇ ਲੀਟਰ ਮਤਲਬ ਇੱਕ ਗਾਂ ਤੁਹਾਡੀ ਕੱਢ ਦਿੰਦੀ ਆ, ਪ੍ਰੋਡਕਸ਼ਨ ਜਾਂ ਕਿੰਨੀ ਹੈਗੀ?
ਦੁੱਧ ਭਾਜੀ ਜਿੱਦਾਂ ਜੇ ਤੇ ਫੀਡ ਵਾਲੇ ਸਿਸਟਮ ਨੇ, ਉਹ ਤੇ 25-25 ਲੀਟਰ, 30-30 ਲੀਟਰ ਵੀ ਕਰ ਦਿੰਦੀਆਂ। ਜਿੱਦਾਂ ਹੁਣ ਸਾਡੇ ਕੋਲ ਗਰਾਸ ਬੇਸਡ, ਇਹ 15-16 ਲੀਟਰ ਜਿਹੜੀ ਗਾਂ ਇਹ ਕਰੀ ਜਾਂਦੀ ਏ, ਮਤਲਬ ਐਵਰੇਜ ਜੇ ਇਦਾਂ।
ਠੀਕ ਹੈ, ਇੱਕ ਗਾਂ 15-16 ਲੀਟਰ। ਡੇਲੀ ਦਾ ਕਿੰਨਾ ਦੁੱਧ ਕੱਢ ਦਿੰਦੇ ਹੋ ਤੁਸੀਂ?
ਡੇਲੀ ਦਾ ਆਪਾਂ ਉਹੀ 27-28 ਹਜ਼ਾਰ ਲੀਟਰ ਕੱਢ ਲਈਦਾ।
27-28 ਹਜ਼ਾਰ ਲੀਟਰ
ਹਾਂਜੀ, 27-28 ਹਜ਼ਾਰ ਲੀਟਰ ਰੋਜ਼ ਦਾ ਦੁੱਧ ਕੱਢ ਲਈਦਾ।
ਇੱਕ ਟਾਈਮ ਦਾ ਜਾਂ ਸਵੇਰੇ ਸ਼ਾਮ?
ਹਾਂ, ਸਵੇਰੇ ਸ਼ਾਮ ਦਾ, ਸਵੇਰੇ ਸ਼ਾਮ ਦਾ।
ਸਵੇਰੇ ਸ਼ਾਮ ਦਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਚਲੋ ਜੀ ਆਪਾਂ ਦੇਖਦੇ ਹਾਂ ਤੁਹਾਨੂੰ ਅੱਗੇ ਤੁਹਾਨੂੰ ਦਿਖਾਉਂਦੇ ਆ। ਇੱਧਰ ਆ ਬਾਈ ਜੀ ਇੱਕ ਇਹ ਲੱਗੇ ਹੋਏ ਨੇ ਦੇਖੋ, ਤੇ ਇਹਨਾਂ ਨੇ ਜੀ ਆ ਕੱਪ ਉਤਾਰੀ ਜਾਣੇ ਆ।
ਜੇ ਇੱਥੇ ਵੇਖੋਗੇ ਕੱਪ ਲਾਤਾ, ਉਹ ਟੰਗਤਾ ਤੇ ਬਾਈ ਨੇ ਇਧਰੋਂ ਸਪਰੇਅ ਮਾਰ ਦੇਣੀ ਉਹਦੇ ਤੇ।
ਅੱਛਾ, ਇਹ ਸਪਰੇਅ ਕਾਹਦੇ ਵਾਸਤੇ?
ਸਪਰੇਅ ਜਿੱਦਾਂ ਮੰਨ ਲਓ ਬੈਕਟੀਰੀਆ ਵਗੈਰਾ ਬਈ ਕਿੱਲ ਕਰਨ ਵਾਸਤੇ, ਵੀ ਥਣਾਂ ਦੇ ਵਿੱਚ, ਜਿੱਦਾਂ ਥਣਾਂ ਦਾ ਮੂੰਹ ਖੁੱਲਿਆ ਹੁੰਦਾ ਦੁੱਧ ਲਈ, ਵੀ ਥਣਾਂ ਦੇ ਵਿੱਚ ਬੈਕਟੀਰੀਆ ਨਾ ਵੜੇ, ਬਿਮਾਰੀ ਨਾ ਹੋਏ।
ਹੂੰ ਬਿਮਾਰੀ ਨਾ ਹੋਵੇ ਕੋਈ, ਹੈ।
ਹਾਂ, ਤੇ ਈਵਨ ਕਿ ਵੈਕਿਊਮ ਦੇ ਨਾਲ ਨਾ ਥਣ ਜਿੱਦਾਂ ਮੰਨ ਲਓ ਬਈ ਉਹ ਹੋ ਜਾਂਦੇ ਨੇ, ਕਰੈਕ ਪੈ ਜਾਂਦਾ ਥਣਾਂ ਦੇ ਵਿੱਚ, ਵੀ ਇਹ ਉਹਨਾਂ ਚੀਜ਼ਾਂ ਨੂੰ ਵੀ, ਕਰੈਕਾਂ ਨੂੰ ਵੀ ਬਚਾ ਕੇ ਰੱਖਦਾ, ਬਈ ਪੈਣ ਨਹੀਂ ਦਿੰਦਾ।
ਹਾਂ ਹਾਂ, ਠੀਕ ਹੈ। ਸੋ ਇਸ ਤਰ੍ਹਾਂ ਦਾ ਜੀ ਬਸ ਮਸ਼ੀਨ ਤੇ ਇੱਕ ਜਣੇ ਨੇ ਖੜ ਕੇ ਲਾਈ ਜਾਣਾ, 2 ਘੰਟੇ ਇਹੀ ਕੰਮ ਚੱਲਦਾ।
ਹਾਂਜੀ, ਬਸ ਬਸ। ਉਹ ਜਿਹੜੀ ਗਾਂ ਦਾ ਦੁੱਧ ਨਹੀਂ ਚੋਇਆ ਗਿਆ, ਉਦੋਂ ਉਹ ਰਿਪੀਟ ਚੱਲ ਜਾਣੀ।
ਉਹ ਮਾਰਦੀ ਸਪਰੇਅ।
ਵੇਖੋ,
ਅੱਛਾ, ਇਹ ਸਪਰੇਅ ਮਾਰਦੀ ਬਸ।
ਸਪਰੇਅ ਮਾਰਤੀ ਬਾਈ ਨੇ।
ਤੇ ਇਹ ਬਾਈ ਜੀ ਜਿਵੇਂ ਹੁਣ ਗਾਂ ਹੈ, ਮੈਂ ਤੁਹਾਨੂੰ ਦਿਖਾਵਾਂ ਜੀ ਇੱਧਰ ਆ ਕੇ, ਜੋ ਤੁਸੀਂ ਪਿੱਛੇ ਦੇਖੋਗੇ ਨਾ, ਇਹ ਗਾਂ ਆਟੋਮੈਟਿਕ ਨਿਕਲਦੀ ਹੈ।
ਹਾਂਜੀ ਹਾਂਜੀ,
ਤੇ ਆਹ ਦੇਖੋ ਜੀ, ਇਹ ਚੋਈ ਗਈ ਤੇ ਆਟੋਮੈਟਿਕ ਇਹਨੇ ਬਾਹਰ ਆ ਜਾਣਾ। ਤੇ ਇਹਨੂੰ ਸਾਰਾ ਮਤਲਬ ਸਿਸਟਮ ਪ੍ਰੋਸੈਸ ਦਾ ਪਤਾ ਹੈਗਾ ਕਿ ਕਿਸ ਤਰੀਕੇ ਆਪਾਂ ਅੰਦਰ ਜਾਣਾ। ਉਧਰੋਂ ਗਾਵਾਂ ਅੰਦਰ ਜਾਈ ਜਾਂਦੀਆਂ, ਇੱਕ ਚੜੀ ਜਾਂਦੀ ਆ, ਉਹ ਦੇਖੋ ਉਹ ਨਵੀਂ ਚੜ ਗਈ ਉਹਦੇ ਤੇ ਜਾ ਕੇ, ਤੇ ਉਧਰ ਬਾਈ ਨੇ ਇੱਕ ਨੇ ਕੱਪ ਲਾ ਦੇਣੇ ਆ, ਤੇ ਜਿਹੜੀ ਇੱਧਰ ਫ੍ਰੀ ਹੋ ਗਈ ਤੇ ਇਹਨੇ ਜੀ ਵਾਪਸ। ਦੇਖੋ ਤੁਸੀਂ ਪਸ਼ੂ ਨੂੰ ਪਤਾ ਕਿਵੇਂ ਲੱਗ ਜਾਂਦਾ ਵੀ ਮੈਂ ਫ੍ਰੀ ਆ, ਵੀ ਮੇਰਾ ਕੱਪ ਲੈ ਗਏ, ਮੈਂ ਫ੍ਰੀ ਆ। ਨਾਲ ਦੀ ਨਾਲ ਥੱਲੇ, ਇਹਨੂੰ ਕਿਸੇ ਨੇ ਨਹੀਂ ਕਹਿਣਾ ਵੀ ਤੂੰ ਚੱਲ ਜਾ। ਦੇਖੋ ਇਹ ਨਾਲ ਦੀ ਨਾਲ ਪਿੱਛੇ, ਇਹ ਲਓ ਜੀ ਇੱਥੇ ਆ ਕੇ ਨਾਲ ਦੀ ਨਾਲ ਪਿੱਛੇ ਤੇ ਮੁੜ ਗਏ, ਤੇ ਸ਼ੂਟ ਵੱਟ ਦੇਣੀ ਆਪਾਂ ਦੁਬਾਰੇ ਚਾਰੇ ਦੇ ਵੱਲ, ਘਾਹ ਦੇ ਮੈਦਾਨਾਂ 'ਚ। ਤੇ ਇਹ ਸਾਰਾ ਜੀ ਚੁਆਈ ਦਾ ਸਿਸਟਮ ਸੀਗਾ ਜਿੰਨਾ ਤੁਹਾਨੂੰ ਦਿਖਾਇਆ ਹੈਗਾ। ਤੇ ਇਦੋਂ ਬਾਅਦ ਚ ਹੁਣ ਆਪਣੇ ਥੋੜੇ ਟਾਈਮ ਨੂੰ ਨਾ ਇੱਥੇ ਦੁੱਧ ਵਾਲਾ ਜਿਹੜਾ ਵੱਡਾ ਟਰੱਕ ਹੈਗਾ ਉਹ ਆਉਣਾਗਾ, ਤੇ ਦੁੱਧ ਵਾਲਾ ਟਰੱਕ ਤੁਹਾਨੂੰ ਉਹ ਦਿਖਾਉਣੇ ਵੀ ਉਹਦਾ ਪ੍ਰੋਪਰ ਬਾਈ ਕਹਿੰਦੇ ਮਤਲਬ ਇਹਦੇ ਨਾ ਇਹਨੂੰ ਟੀਕਾ ਲਾ ਕੇ ਚੋ ਸਕਦੇ ਆ, ਨਾ ਇਹਨੂੰ ਕੁਝ ਦੇ ਸਕਦੇ ਆ ਗਾਂ ਨੂੰ, ਪੂਰਾ ਨੈਚੁਰਲ ਸਿਸਟਮ ਹੈ।
ਟਰੱਕ ਹੋ ਗਿਆ।
ਜਿਵੇਂ ਦੱਸਿਆ ਨਾ ਟੋਟਲੀ ਗਰਾਸ, ਕੁਦਰਤ ਤੇ ਡਿਪੈਂਡ, ਜਿਵੇਂ ਕੁਦਰਤੀ ਖੇਤੀ ਹੁੰਦੀ ਹੈ ਨਾ ਆਰਗੈਨਿਕ ਫਾਰਮਿੰਗ, ਉਸੇ ਤਰੀਕੇ ਦਾ ਇਹ ਸਿਸਟਮ ਦਾ ਪਲਾਂਟ ਮਤਲਬ ਪਲਾਂਟ ਦਾ ਸਿਸਟਮ ਹੈ ਜੀ। ਤੇ ਥੋੜੀ ਥੋੜੀ ਕਿਣਮਣ ਵੀ ਸ਼ੁਰੂ ਹੋ ਗਈ, ਤੇ ਅੱਧੇ ਘੰਟੇ ਘੰਟੇ ਨੂੰ ਆਪਣਾ ਟਰੱਕ ਆਉਣਾ ਹੈਗਾ, ਤੁਹਾਨੂੰ ਬਾਹਰਲੇ ਪਾਸੇ ਨਾਲੇ ਦਾ ਫਾਰਮ ਦਾ ਫਿਰ ਆਪਾਂ ਗੇੜਾ ਦਵਾਵਾਂਗੇ ਸਾਰਾ, ਤੇ ਬਾਹਰੋਂ ਇਹ ਮਤਲਬ ਕਿਵੇਂ ਦਾ ਸਿਸਟਮ ਹੈ ਇਹਨਾਂ ਦਾ, ਤੇ ਨਾਲ ਹੀ ਜੀ ਪਰ ਤੁਹਾਨੂੰ ਅਗਲਾ ਪ੍ਰੋਸੈਸ ਸਾਰਾ ਦਿਖਾਉਂਦੇ ਆ।
ਆ ਗਈ ਜੀ ਦੁੱਧ ਵਾਲੀ ਗੱਡੀ ਨਾਲ ਹੀ, ਤੇ ਇਹ ਦੁੱਧ ਚੱਕਣ ਦੇ ਲਈ ਆਈ ਹੈ। ਤੇ
You all good, mate? We are just making a little bit of vlog, like how to connect that one.
Okay, yeah.
Yeah, so have you all good, buddy?
ਅੱਛਾ, ਪਹਿਲਾਂ ਪੁੱਛਿਆ ਵੀ ਵੀਡੀਓ ਬਣਾ ਲਈਏ, ਆ ਕਮੈਂਟ ਕਰ ਜਾਣਗੇ ਵੀਰੇ।
ਹਾਂਜੀ, ਉਹਨੂੰ ਮੈਂ ਵੀ ਵੀਡੀਓ ਆਪਾਂ ਬਣਾਉਣੀ। ਹਾਂਜੀ।
ਅੱਛਾ, ਜੇ ਮੈਂ ਪੁੱਛਣਾ ਸੀ ਬਾਈ, ਜਿਵੇਂ ਇਹ ਦੁੱਧ ਆਪਣਾ ਕਿੰਨਾ ਲੈ ਕੇ ਜਾਂਦਾ ਇਹ ਟਰੱਕ ਇੱਕ ਵਾਰੀ?
ਇਹ ਇੱਕ ਵਾਰ ਦੇ ਵਿੱਚ ਭਾਜੀ ਇਹਨੇ ਅੱਜ 27-28 ਹਜ਼ਾਰ ਲੀਟਰ ਦੁੱਧ ਹੈਗਾ ਤੇ 28 ਦਾ 28,000 ਲੀਟਰ ਲੈ ਜਾਣਾ ਇਹਨੇ, 28,000 ਲੀਟਰ ਲੈ ਜਾਣਾ ਅੱਜ ਨੇ।
ਅੱਛਾ ਜੀ, ਅੱਜ ਹੁਣ 28,000 ਲੀਟਰ ਲੈ ਕੇ ਜਾਣਾ, ਤੇ ਸਿੱਧਾ ਇਹ ਮਤਲਬ ਕੰਪਨੀ ਜਾਂਦਾ ਹੈਗਾ?
ਹਾਂਜੀ, ਇਹ ਕੰਪਨੀ ਹੈ, ਜਿੱਦਾਂ ਆਪਣੀ ਨਵੀਂ ਕੰਪਨੀ ਖੁੱਲੀ ਟੋਕਰਵਾ ਦੇ ਵਿੱਚ, OFI ਨਾਂ ਹੈ ਕੰਪਨੀ ਦਾ।
ਠੀਕ ਆ, ਉਹ ਕੰਟੈਕਟ ਕਿਵੇਂ ਕੀਤਾ ਹੋਇਆ ਤੁਸੀਂ ਕੰਪਨੀ ਨਾਲ ਮਤਲਬ?
ਉਹਦਾ ਉਹਨੂੰ ਪਤਾ ਹਰ ਦਿਨ ਸੈੱਟ ਹੈ ਵੀ ਆਪਣਾ ਰਨ ਸੈੱਟ ਹੈ ਉਹਨਾਂ ਦਾ, ਵੀ ਹਰ ਦਿਨ ਆਉਣਾ ਹੀ ਆਉਣਾ ਉਹਨਾਂ ਨੇ ਚੁੱਕਣ।
ਅੱਛਾ, ਹਰ ਦਿਨ ਆਉਣੀ ਆਉਣਾ।
ਹਾਂਜੀ, ਬਸ ਜਦੋਂ ਬੰਦ ਹੋ ਗਿਆ ਆਪਾਂ ਉਦੋਂ ਉਹਨਾਂ ਨੂੰ ਦੱਸ ਦੇਣਾ ਵੀ ਹੁਣ ਬੰਦ ਹੋ ਗਿਆ, ਵੀ ਹੁਣ ਨਹੀਂ ਹੈਗਾ।
ਆਓ ਦੇਖੋ ਜੀ, ਆ ਲਾਤੀ ਪਾਈਪ ਨੇ ਢੋਲ ਦੇ ਵਿੱਚ, ਮੈਂ ਤੁਹਾਨੂੰ ਦਿਖਾਦਾ। ਕੰਮ ਇੱਥੇ ਆਪ ਨੂੰ ਹੀ ਕਰਨੇ ਪੈਣੇ ਨੇ। ਇਹ ਬਾਈ ਦਾ ਕੰਮ ਹੈ ਦੁੱਧ, ਇਹਨਾਂ ਦਾ ਕੰਮ ਹੈ ਦੁੱਧ ਤਿਆਰ ਕਰਕੇ ਦੇਣਾ, ਇਹਨਾਂ ਨੇ ਤਿਆਰ ਕਰਕੇ ਦੇਤਾ। ਇਹਦਾ ਕੰਮ ਹੈ ਚੱਕਣਾ, ਇਹਨੇ ਆਪ ਹੀ ਚੱਕਣਾ ਸਾਰਾ।
ਹਾਂਜੀ,
ਪੂਰਾ ਵੱਡਾ ਟ੍ਰੇਲਰ ਹੈ ਬਾਈ ਜੀ, ਹੈ ਨਾ?
ਉਹਦੇ ਵਿੱਚ ਵੇਖੋਗੇ ਤੇ ਸਿਸਟਮ ਵੀ ਮੰਨ ਲਓ ਕੰਪਿਊਟਰਾਈਜ਼ ਸਿਸਟਮ ਹੈ ਸਾਰਾ।
ਡਬਲ ਡੈਕ, ਡਬਲ ਆ। ਅੱਛਾ, ਇਹਦੇ ਵਿੱਚ ਲੈ ਮੈਂ ਦਿਖਾਉ।
ਸੈਂਪਲ ਸੁੰਪਲ ਭਰਨੇ ਜਿੱਦਾਂ ਸਾਰੇ ਉਹਨੇ।
ਅੱਛਾ, ਹੁਣ ਸੈਂਪਲ ਭਰ ਰਿਹਾ ਬਾਈ।
ਹਾਂਜੀ, ਆ ਸੈਂਪਲ ਸੁੰਪਲ ਦੁੱਧ ਦੇ ਨਾ।
ਵਾਹ, ਇਹ ਤਾਂ ਯਾਰ ਨਾਲ ਹੀ ਹੈ ਬਾਈ। ਇਹ ਜਿਵੇਂ ਜੀ ਮੈਂ ਤੁਹਾਨੂੰ ਦਿਖਾ ਦਾਂ ਮਾੜਾ ਜਿਹਾ, ਜਿਵੇਂ ਫੈਟ ਫੂਟ ਲਾਉਂਦੇ ਹੁੰਦੇ ਨਾ ਆਪਣੀ, ਬਸ ਇਹ ਫੈਟ ਲਾ ਰਿਹਾ। ਤੇ ਬਾਈ ਜੀ ਫਿਰ ਜਿਵੇਂ ਸੈਂਪਲ ਭਰਦਾ ਇਹ ਦੁੱਧ ਮਤਲਬ ਇਹ ਚੈੱਕ ਕਰਦਾ ਕੁਆਲਿਟੀ
ਹਾਂਜੀ, ਇਹਨਾਂ ਨੇ ਕੁਆਲਿਟੀ ਮਤਲਬ ਰੋਜ਼ ਦੇ ਜਿਹੜੇ ਨੇ 17 18 ਟੈਸਟ ਜਿਹੜੇ ਨੇ ਦੁੱਧ ਦੇ ਰੋਜ਼ ਦੇ ਹੋਣੇ ਨੇ।
ਰੋਜ਼ ਦੇ?
ਹਾਂਜੀ, ਇਹਨੇ ਇੱਥੋਂ ਹੀ ਸੈਂਪਲ ਭਰ ਕੇ ਇੱਕ ਆਪਣਾ ਪੈਨਸਲਿਨ ਦਾ ਜਿਹੜਾ ਸਭ ਤੋਂ ਪਹਿਲਾ ਟੈਸਟ ਹੈ ਬਈ ਕੋਈ ਗਾਂ ਜਿਹੜੀ ਟੀਕੇ ਵਾਲੀ ਦੁੱਧ ਨਾ ਹੋਏ ਇਹਦੇ ਵਿੱਚ, ਕਿਸੇ ਗਾਂ ਨੂੰ ਕੋਈ ਟੀਕਾ ਲੱਗਾ ਹੋਇਆ ਉਹ ਨਾ ਹੋਏ ਇਹਦੇ ਵਿੱਚ ਦੁੱਧ।
ਹਾਂਜੀ, ਠੀਕ ਹੈ। ਹਾਂ,
ਉਹ ਇਹਨੇ ਹੁਣੇ ਹੀ ਮੰਨ ਲਓ ਇਹਦੇ ਵਿੱਚ ਸਟ੍ਰੈਪ ਜੀ ਪਾ ਦੇਣੀ ਹੈ ਤੇ 15 ਮਿੰਟਾਂ ਦੇ ਵਿੱਚ ਰਿਜ਼ਲਟ ਆ ਜਾਣਾ ਆਪਾਂ ਨੂੰ ਬਈ ਇਸ ਦੁੱਧ ਦੇ ਵਿੱਚ ਜਿਹੜਾ ਕੋਈ ਟੀਕੇ ਵਾਲੀ ਗਾਂ ਦਾ ਦੁੱਧ ਨਹੀਂ ਹੈਗਾ।
ਠੀਕ ਹੈ।
ਤੇ ਜੇ ਟੀਕੇ ਵਾਲੀ ਗਾਂ ਦਾ ਦੁੱਧ ਹੋਇਆ ਫਿਰ ਫਾਈਨ ਬਹੁਤ ਤਗੜਾ, ਫਿਰ ਇਹ 45 ਤੋਂ 50 ਹਜ਼ਾਰ ਡਾਲਰ ਦਾ ਜਿਹੜਾ ਟੀਕੇ ਵਾਲੇ ਦੁੱਧ ਦਾ ਫਾਈਨ ਹੈ ਆਪਾਂ ਨੂੰ, 50,000 ਡਾਲਰ ਦਾ ਜਿਹੜਾ ਉਹ ਫਾਈਨ ਹੈ।
ਜੇ ਹੋਇਆ, ਹਾਂ, ਕਿੰਨਾ ਫਾਈਨ ਹੈ? 50,000 ਡਾਲਰ। ਇੰਡੀਆ ਦਾ ਮਤਲਬ ਕਿੰਨਾ ਬਣ ਗਿਆ?
ਇੰਡੀਆ ਦਾ ਮਤਲਬ 25 ਕੁ ਲੱਖ ਰੁਪਈਆ ਜਿਹੜਾ ਉਹ ਫਾਈਨ ਦਾ ਲੱਗੇਗਾ ਇਸ ਦੁੱਧ ਦਾ।
25 ਲੱਖ ਰੁਪਏ ਫਾਈਨ ਹੈ।
ਤੇ ਇਹ ਦੁੱਧ ਵੀ ਡੰਪ ਹੋਏਗਾ, ਜਿੰਨੇ ਪੈਸੇ ਦਾ ਦੁੱਧ ਸਾਰਾ ਡੰਪ ਹੋਏਗਾ ਇਹ। ਤਾਂ ਕਰਕੇ ਦੁੱਧ ਵੀ ਸੁੱਟਣਗੇ ਸਾਰਾ ਦਾ ਸਾਰਾ ਜਿੰਨਾ ਦੁੱਧ ਸਾਡਾ ਪੈਸੇ ਦਾ।
ਅੱਛਾ, ਨਾਲ ਦੁੱਧ ਵੀ ਸਿੱਟਣਗੇ।
ਤਾਂ ਕਰਕੇ ਜਿਹੜੀ ਕੁਆਲਿਟੀ ਜਿਹੜੀ ਨਿਊਜ਼ੀਲੈਂਡ ਦੇ ਦੁੱਧ ਦੀ ਹੈ ਉਹ ਇਸੇ ਕਰਕੇ ਮਸ਼ਹੂਰ ਹੈ ਬਈ ਇਹਦੇ ਵਿੱਚ ਕੋਈ ਮਤਲਬ ਕੰਪਰੋਮਾਈਜ਼ ਨਹੀਂ ਕਰਦੇ ਆਪਾਂ ਨੂੰ, ਜੇ ਪੈਨਸਲਿਨ ਦੁੱਧ ਵਾਲਾ ਪਾਇਆ ਜਾਂ ਕੁਝ ਵੀ, ਇਹ ਟੀਕੇ ਵਾਲਾ ਦੁੱਧ ਨਹੀਂ ਹੈਗਾ ਇਹਦੇ ਵਿੱਚ।
ਕਮਾਲ ਹੋ ਗਈ ਬਾਈ ਜੀ, ਹੈਂ। ਹਾਂਜੀ, ਠੀਕ ਹੈ, ਠੀਕ ਹੈ। ਆ ਮੈਂ ਤੁਹਾਨੂੰ ਦਿਖਾ ਦਾਂ ਜੀ, ਆਹ ਦੇਖੋ ਬਾਈ ਰਿਪੋਰਟਾਂ ਨਾਲ ਚੱਕੀ ਫਿਰਦਾ।
ਹਾਂਜੀ, ਆਹ ਤੁਸੀਂ ਵੇਖ ਲਓ ਇਸ ਨਾਲ ਹੀ। ਹਾਂ ਬਈ,
ਇੱਥੇ ਦੋ ਨੰਬਰ ਹੀ ਕੰਮ ਵੀ ਨਹੀਂ ਹੁੰਦਾ ਕੋਈ ਵੀ ਤੁਸੀਂ ਉਹੀ ਉਹ ਕਰ ਦੋਗੇ ਨਾ। ਤੇ ਇਹ ਸਾਰਾ ਇਹ ਨਾਲ ਦੀ ਨਾਲ ਰਿਜ਼ਲਟ ਆ ਜਾਣਾ ਹੁਣ ਇਹਦਾ।
ਹਾਂਜੀ, ਕੁਛ ਕੁ ਦਾ ਨਾਲ ਦੀ ਨਾਲ ਆ ਜਾਣਾ, ਕੁਛ ਕੁ ਟੈਸਟ ਜਿਹੜੇ ਨੇ ਮਤਲਬ 12 ਘੰਟੇ ਲੈਣਗੇ, ਕੁਛ ਕੁ ਟੈਸਟ ਜਿਹੜੇ ਨੇ ਉਹ 24 ਘੰਟੇ ਲੈਣਗੇ, ਉਹ ਕੱਲ ਨੂੰ।
ਹਾਂ ਹਾਂ, ਉਹ ਤੁਹਾਨੂੰ ਉਹ ਕੱਲ ਨੂੰ ਆ ਜਾਣਾ ਹੈ।
ਹਾਂਜੀ।
ਠੀਕ ਹੈ। ਆਹ ਦੇਖੋ ਜੀ, ਇਸ ਤਰ੍ਹਾਂ ਦਾ ਇਹ ਟਰੱਕ ਹੈਗਾ ਤੇ ਐ ਇਹ ਲੱਦੀ ਜਾਂਦਾ। ਤੇ ਇਹ ਨਾ ਆਪਣੇ ਨਾਲੋਂ ਯਾਰ ਕਾਨੂੰਨ ਦਾ ਫਰਕ ਹੈ। ਤੁਸੀਂ, ਮੈਂ ਤਾਂ ਇਹ ਗੱਲ ਤੇ ਹੈਰਾਨ ਰਹਿ ਗਿਆ ਵੀ ਬਾਈ ਜਿਹੜੀ ਗੱਲ ਦੱਸ ਰਹੇ ਆ ਨਾ ਵੀ $50,000 ਦਾ ਫਾਈਨ, ਆਪਣੇ ਹੁਣ ਟੀਕੇ ਟੂਕੇ ਲਾ ਕੇ ਕਿਉਂ ਵੇਚੀ ਜਾਂਦੇ ਆ ਆਪਣੇ? ਪਹਿਲੀ ਗੱਲ ਤਾਂ ਇਹਨੂੰ ਪੱਟ ਲੈਣ ਜਿਹੜਾ ਦੁੱਧ ਚੱਕਣਾ ਪਏ, ਇਹਨੂੰ ਦੇ ਕੇ 1000 ਰੁਪਏ ਵੀ ਤੂੰ ਲੈ ਜਾ ਵਿੱਚ ਹੀ ਧੱਕ ਦੇ, ਕੁਛ ਨਹੀਂ ਹੁੰਦਾ ਹਨਾ। ਇਹ ਚੀਜ਼ਾਂ ਆਪਣੇ ਚੱਲਦੀਆਂ, ਮਤਲਬ ਆਪਣੇ ਨਾ ਹੇਰਾ ਫੇਰੀਆਂ ਵਾਲੀਆਂ ਕਾਨੂੰਨ ਦੀਆਂ। ਇਹ ਦੇਸ਼ ਸਖਤ ਨੇ ਸਿਹਤ ਪ੍ਰਤੀ, ਸਭ ਤੋਂ ਵੱਧ ਸਖਤ ਨੇ, ਮਤਲਬ ਹਿਊਮਨ ਵੈਲਿਊਜ਼ ਨੇ ਇੱਥੇ ਵੀ ਤੁਸੀਂ ਦੁੱਧ ਵੇਚ ਹੀ ਨਹੀਂ ਸਕਦੇ ਟੀਕੇ ਵਾਲਾ। ਜੇ ਕਿਸੇ ਤਰ੍ਹਾਂ ਦਾ ਮਤਲਬ ਕੁਝ ਕੈਮੀਕਲ ਹੈ ਵਿੱਚ ਤਾਂ ਸਿੱਟੋ, ਨਾਲ ਜੁਰਮਾਨਾ ਦਿਓ, ਠੀਕ ਹੈ। ਤੇ ਇਹ ਚੀਜ਼ਾਂ ਜੀ, ਤੇ ਹੁਣ ਲੈ ਕੇ ਬਾਈ ਚੱਲਿਆ। ਦੂਜੀ ਗੱਲ, ਇੱਥੇ ਦੁੱਧ ਰੁਲਦਾ ਨਹੀਂ ਆਪਣੇ ਵਾਂਗੂ, ਮਤਲਬ ਇੱਥੇ ਦੁੱਧ ਦੀ ਥੋੜੀ ਜਿਹੀ ਪ੍ਰੋਡਕਸ਼ਨ ਦੀ ਵੈਲਿਊ ਹੈ, ਨਾਲ ਉਹ ਕਰਦਾ ਹੈ। ਮਤਲਬ ਚੱਕਣ ਆਪ ਆਉਂਦੇ ਆ ਕੰਪਨੀ ਵਾਲੇ ਨਾ ਫਾਰਮਾਂ ਚੋਂ, ਐਡੇ ਐਡੇ ਜਿਵੇਂ ਵੱਡੇ ਫਾਰਮ ਆ, ਤੁਹਾਨੂੰ ਦਿਖਾ ਰਹੇ ਆ। ਆ ਜਾਓ ਜੀ। ਤੇ ਕਿੰਨੇ ਮਿੰਟਾਂ 'ਚ ਭਰ ਦੇਣਾ ਬਾਈ ਜੀ ਇਹਨੇ ਇਹ?
ਇਹਨੇ ਭਾਜੀ ਜਿੱਦਾਂ 27-28 ਹਜ਼ਾਰ ਲੀਟਰ ਲੱਗਣਗੇ ਇਹਨੂੰ 10 ਕੁ ਮਿੰਟ ਦੇ ਲਾਗੇ ਜਾ ਕੇ, 8-10 ਮਿੰਟ ਦੇ ਲਾਗੇ ਜਾ ਕੇ ਭਰੇਗਾ। ਉਹਨੂੰ ਉਧਰ ਉਧਰ ਦਿਖਣ ਵੀ ਡਿਆ ਇਹਨੂੰ, ਮੰਨ ਲਓ ਕਿੰਨੇ ਲੀਟਰ ਇਹਦੇ ਵਿੱਚ ਚਲੇ ਗਏ ਨੇ ਮੰਨ ਲਓ ਦੁੱਧ ਦੇ ਨਾ।
ਅੱਛਾ, ਸਾਰਾ ਆਉਂਦਾ ਹੈਗਾ?
ਹਾਂਜੀ, ਸਾਰਾ ਆਉਣ ਡਿਆ। ਜਿੱਦਾਂ ਵੀ ਇਸ ਟਾਈਮ 3400 ਲੀਟਰ ਜਿਹੜਾ ਦੁੱਧ ਆਲਰੇਡੀ ਚਲਾ ਗਿਆ ਇਹਦੇ ਵਿੱਚ।
ਆਹ ਆਉਂਦਾ ਜੀ, ਇਹ 3600 ਲੀਟਰ ਦੁੱਧ ਚਲਿਆ ਗਿਆ, 3700 ਚਲਿਆ ਗਿਆ। ਨਾਲ ਨਾਲ ਸਾਰੀ ਸਾਰੀ ਰਿਪੋਰਟ ਆ ਰਹੀ ਹੈ ਨਾਲ ਨਾਲ। ਟਰੱਕ ਵੀ ਬਾਈ ਘੈਂਟ ਨੇ ਇਹਨਾਂ ਦੇ। Okay, fine, thank you, thank you.
All good, thank you. Thanks you.
ਆ ਜਾਓ, ਆਪਾਂ ਇੱਧਰ ਅੱਗੇ ਗੱਲ ਕਰਦੇ ਹਾਂ। ਅੱਛਾ ਬਾਈ, ਇਹ ਡੇਲੀ ਡੇਲੀ ਟਰੱਕ ਬਸ ਤੁਹਾਡੇ ਫਾਰਮ ਦੇ, ਇਹ ਹੋਰ ਫਾਰਮਾਂ ਤੋਂ ਵੀ ਚੱਕਦਾ ਹੋਣਾ ਬਾਈ?
ਹਾਂਜੀ, ਹੋਰ ਫਾਰਮਾਂ ਤੋਂ ਵੀ ਚੁੱਕਦੇ ਨੇ ਭਾਜੀ। ਇਹਨਾਂ ਨੇ ਬਸ ਇਹਨਾਂ ਦਾ ਕੰਮ ਇਹੋ ਹੀ ਵੀ ਹੁਣ ਬੰਦਿਆਂ ਦਾ ਕੰਮ ਹੈ ਦੁੱਧ ਚੋ ਕੇ ਉਹਦੇ ਵਿੱਚ ਸਟੋਰ ਕਰਨਾ।
ਹਾਂਜੀ।
ਇਹਨਾਂ ਦਾ ਕੰਮ ਹੈ ਚੁੱਕ ਕੇ ਆਪਣਾ ਜਿਹੜਾ ਫੈਕਟਰੀ ਦੇ ਵਿੱਚ ਲੈ ਜਾਣਾ ਦੁੱਧ ਸਾਰਾ।
ਆ ਮੈਂ ਕਿਹਾ ਹੁਣ ਅਸੀਂ ਵੀ ਇੱਕ ਬਾਲਟੀ ਦੁੱਧ ਦੀ ਭਰ ਲਈਏ, ਘਰ ਦਾ ਦੁੱਧ ਪੀ ਕੇ ਦੇਖ ਲਈਏ। ਕਿੰਨਾ ਟਾਈਮ ਹੋ ਗਿਆ ਮੈਨੂੰ ਲੱਗਦਾ ਜਿਹੜਾ ਦੁੱਧ ਆ ਕੇਨੀ ਵਾਲਾ ਦੂਜਾ ਸਟੋਰਾਂ ਵਾਲੀ ਪੀਂਦੇ ਆ। ਤੇ ਬਾਹਰਲੇ ਦੇਸ਼ਾਂ ਦੀ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਵੀ ਜਿਹੜਾ ਡਾਇਰੈਕਟ ਮਿਲਕ ਹੁੰਦਾ ਨਾ, ਤੁਸੀਂ ਮਤਲਬ ਇਹ ਕੱਚਾ ਦੁੱਧ ਆਪਣੇ ਦਾ ਜਦੋਂ ਥਣ ਮਾਰਦੇ ਨੇ ਮੂੰਹ 'ਚ ਜਵਾਕ ਦੇ ਛੋਟੇ ਹੁੰਦੇ ਤੇ ਦੁੱਧ ਚੁੰਘਾਉਂਦੇ ਆ, ਤਾਂਹੀਓ ਕਹਿੰਦਾ ਤੂੰ ਕਿਹੜਾ ਬੂਰੀਆਂ ਚੁੰਘੇਗਾ ਹੈ। ਤੇ ਇਧਰਲੇ ਮੁਲਕਾਂ 'ਚ ਜੀ ਤੁਸੀਂ ਦੁੱਧ ਵੇਚ ਹੀ ਨਹੀਂ ਸਕਦੇ। ਜਿਵੇਂ ਜਿਹੜਾ ਪ੍ਰੋਸੈਸ ਟੋਟਲ ਦੁੱਧ ਹੈਗਾ, ਮਤਲਬ ਸਾਰਾ ਜਿੰਨੀ ਦੁੱਧ ਦੀ ਇਹਨਾਂ ਦੀ ਪ੍ਰੋਡਕਸ਼ਨ ਹੈ, ਸਾਰੇ ਦਾ ਸਾਰਾ ਦੁੱਧ ਇਹ ਕੰਪਨੀ 'ਚ ਜਾਊਗਾ, ਉੱਥੇ ਪ੍ਰੋਸੈਸ ਹੋਊਗਾ, ਪ੍ਰੋਸੈਸ ਹੋ ਕੇ ਜੀ ਫਿਰ ਇਹ ਅੱਗੇ ਮਾਰਕੀਟ ਜਾਊਗਾ। ਜੇ ਤੁਸੀਂ ਦੁੱਧ ਖੁਦ ਵੇਚੋਗੇ ਫਾਰਮ ਤੋਂ, ਮੰਨ ਲਓ ਡਾਇਰੈਕਟ ਕਿਸੇ ਨੂੰ ਵੇਚੋਗੇ, ਉਹ ਤੇ ਵੀ ਬਹੁਤ ਵੱਡਾ ਜੁਰਮਾਨਾ ਹੈ, ਮਤਲਬ ਕ੍ਰਾਈਮ ਹੈ, ਤੁਸੀਂ ਵੇਚ ਨਹੀਂ ਸਕਦੇ। ਇਹ ਕਹਿੰਦੇ ਵੀ ਇਹ ਦੁੱਧ ਚੰਗਾ ਨਹੀਂ ਹੁੰਦਾ, ਪਰ ਆਪਾਂ ਤਾਂ ਇਹ ਕੱਚਾ ਦੁੱਧ ਪੀਣ ਗਿੱਝੇ ਹੋਏ ਆ। ਇੱਕ ਬਾਲਟੀ ਆਪਾਂ ਭਰ ਲਈਏ, ਬਾਲਟੀ ਲੈ ਕੇ ਚੱਲਦੇ ਹਾਂ, ਤੁਹਾਨੂੰ ਦੱਸਦੇ ਹਾਂ ਕਿਵੇਂ ਕਿਵੇਂ ਭਰਦੇ ਆ। ਜੋ ਮੈਂ ਕਿਹਾ ਗੋਰਾ ਭਰੀ ਜਾਂਦਾ, ਆਪਾਂ ਵੀ ਭਰ ਲਈਏ। ਇਹ ਆਹ ਬਾਲਟੀ ਖੋਲ ਲਈ ਜੀ ਆਪਾਂ, ਤੇ ਇੱਥੋਂ ਇਹ ਆਪਾਂ ਹੁਣ ਭਰ ਦੇਣੀ ਹੈ। ਤੇ ਵੈਸੇ ਜਿਵੇਂ ਤੁਹਾਨੂੰ ਦੱਸਿਆ ਨਾ, ਢੋਲ ਚੋਂ ਹੀ ਨੇਰਾ ਪਤਾ ਲੈ ਕੇ ਚੱਲੇ ਆ।
ਬਾਈ ਜੀ, ਪਿੱਛੋਂ ਪਾਣੀ ਪੂਣੀ ਤਾਂ ਨਹੀਂ ਪਾਉਂਦੇ ਤੁਸੀਂ?
ਨਹੀਂ ਨਹੀਂ, ਪਾਣੀ ਨਹੀਂ ਪਾਉਂਦੇ ਭਾਜੀ। ਪਾਣੀ ਦਾ ਵੀ ਇਹ ਹੈ ਵੀ ਪਾਣੀ ਵੀ ਜੇ ਇਹਦੇ ਵਿੱਚ ਐਕਸੈਸ ਪਾਣੀ ਗਿਆ ਤੇ ਤਾਂ ਵੀ ਫੜਿਆ ਜਾਣਾ, ਪਾਣੀ ਵੀ ਫੜਿਆ ਜਾਣਾ ਜੇ ਪਾਣੀ ਵੀ ਪਿਆ।
ਨਾ। ਆ ਮੈਂ ਮਜ਼ਾਕ। ਅੱਛਾ, ਪਾਣੀ ਵੀ ਫੜਿਆ ਜਾਣਾ। ਇਹ ਦੇਖੋ ਜੀ, ਇਹ ਭਰ ਲਿਆ ਬਾਈ ਉਧਰ, ਗੋਰੇ ਬਾਈ ਨੇ ਆਪਦਾ ਟ੍ਰੇਲਰ ਭਰ ਲਿਆ ਪੂਰਾ, ਉਧਰ ਫੁੱਲ ਹੋ ਗਿਆ ਤੇ ਅਸੀਂ ਆਪਦੀ ਬਾਲਟੀ ਭਰ ਲਈ। ਮੈਂ ਬਾਈ ਨੂੰ ਆਖਿਆ, ਮੈਂ ਕਿਹਾ ਬਾਹਲਾ ਟਾਈਮ ਹੋ ਗਿਆ ਯਾਰ, ਕੱਚਾ ਦੁੱਧ ਹੀ ਨਹੀਂ ਪੀ ਕੇ ਦੇਖਿਆ। ਬਾਈ, ਸਾਨੂੰ 5-6 ਮਹੀਨੇ ਹੋ ਗਏ ਇੰਡੀਆ ਤੋਂ ਆਏ ਨੂੰ, ਅਸੀਂ ਦੁੱਧ ਨਹੀਂ ਪੀ ਕੇ ਦੇਖਿਆ।
ਅੱਛਾ, ਕੋਈ ਨਹੀਂ ਭਾਜੀ, ਅੱਜ ਦੁੱਧ ਪਿਉਨੇ ਤੁਹਾਨੂੰ ਫਿਰ, ਹੈਂ, ਅੱਜ ਬਾਲਟੀ ਭਰ ਕੇ ਦੁੱਧ ਦੀ ਦਿੰਦੇ ਆ ਤੁਹਾਨੂੰ।
ਆ ਮੈਂ ਬਾਈ ਕਹਿੰਦੇ ਬਾਲਟੀ ਭਰ ਕੇ ਦਿੰਦੇ ਆ, ਜਾਓ। ਅੱਛਾ ਬਾਈ, ਪਾਣੀ ਦਾ ਵੀ ਜੁਰਮਾਨਾ ਹੈ?
ਹਾਂਜੀ, ਪਾਣੀ ਦਾ ਵੀ ਭਾਜੀ, ਐਕਸੈਸ ਵਾਟਰ ਵੀ ਜੇ ਗਿਆ ਨਾ, ਇੱਕ ਇਹਦੀ ਲਿਮਿਟ ਹੈ।
ਹਾਂ
ਮੰਨ ਲਓ ਜੇ 27 28,000 ਲੀਟਰ ਦੇ ਵਿੱਚ ਈਵਨ ਕੀ ਜੇ 50 50 ਲੀਟਰ ਵੀ ਪਾਣੀ ਚਲਾ ਗਿਆ ਤੇ ਤਾਂ ਵੀ ਫੜਿਆ ਜਾਣਾ ਭਾਜੀ।
ਹਾਂ ਬਾਈ, ਇਹ ਕਾਨੂੰਨ ਆਪਣੇ ਇੰਡੀਆ ਵਾਲਿਆਂ ਨੂੰ ਸਿਖਾਉਣ ਵਾਲੇ ਆ ਯਾਰ ਸਾਰੇ ਬੰਦਿਆਂ ਨੂੰ ਹੈ।
ਹਾਂਜੀ, ਕਾਨੂੰਨ ਸਿਖਾਉਣ ਵਾਲੇ ਨੇ ਭਾਜੀ, ਬਿਲਕੁਲ
ਤੇ ਵੀ ਇਦਾਂ ਕਿਉਂ ਕਰਦੇ ਇੰਡੀਆ ਵਾਲੇ ਬਈ, ਉਹ ਆਪਣੇ ਕਿਉਂ ਪਾਉਂਦੇ ਆ ਹਨਾ?
ਬਿਲਕੁਲ ਬਿਲਕੁਲ। ਵੇਖੋ ਭਾਜੀ, ਉਹ ਆਪਣੇ ਲਈ ਵੀ ਇੱਕ ਡੇਂਜਰ ਕ੍ਰੀਏਟ ਹੋਣ ਡਿਆ।
ਇੱਥੇ ਦੇਖੋ।
ਮੰਨ ਲਓ ਕੁਆਲਿਟੀ ਨਾਲ ਕੰਪਰੋਮਾਈਜ਼ ਕਰੀ ਜਾਂਦੇ ਆਪਾਂ, ਹਰ ਇੱਕ ਚੀਜ਼ ਨੂੰ ਮਿਕਸ ਕਰੀ ਜਾਂਦੇ ਆ, ਸਮਝਦੇ ਨਹੀਂ।
ਹਾਂਜੀ, ਉੱਥੇ ਬਾਈ ਆਪਣੇ ਸਮਝਦੇ ਨਹੀਂ ਨਾ, ਉੱਥੇ ਆਇਆ ਉੱਥੇ ਪੈਸੇ ਕਮਾਉਣ ਤੱਕ ਸੀਮਿਤ ਹੈ ਗੱਲ ਹਨਾ, ਵੀ ਪੈਸੇ ਕਮਾਓ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ, ਤੇ ਇਹ ਜਿਹੜੀ ਫਾਰਮਿੰਗ ਇਹ ਕਰਦੇ ਨੇ ਫਿਊਚਰ ਜਨਰੇਸ਼ਨ ਲਈ।
ਤੇ ਇੱਥੇ ਹਿਊਮਨ ਵੈਲਿਊਏਸ਼ਨ ਹੈ, ਜਿਵੇਂ ਆਪਾਂ ਦੱਸ ਕੇ ਹਟੇ ਆ ਵੀ ਮਤਲਬ ਇੱਕ ਮਨੁੱਖ ਹਰੇਕ, ਭਾਵੇਂ ਗੁਆਂਢੀ ਨੂੰ ਵੇਚੋ, ਜਿਹਨੂੰ ਮਰਜ਼ੀ ਵੇਚੋ, ਕਦਰਾਂ ਕੀਮਤ ਹੈ ਹਨਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਭਾਜੀ, ਬਿਲਕੁਲ ਸਹੀ ਗੱਲ।
ਹਾਂਜੀ, ਤੇ ਬਾਈ ਇਹਦੀ ਕਪੈਸਿਟੀ ਕਿੰਨੀ ਆਪਣੇ ਢੋਲ ਦੀ ਜੀ?
ਆਪਣੇ ਵਾਲੇ ਢੋਲ ਦੀ ਭਾਜੀ, ਉਰਲੇ ਵਾਲੇ ਦੀ 21,500 ਲੀਟਰ ਹੈ, ਪਰਲੇ ਮਤਲਬ ਨਾ 21,500 ਲੀਟਰ, ਹਾਂਜੀ, ਤੇ ਪਰਲੇ ਵਾਲੇ ਦੀ ਆਪਣੀ 16,500 ਲੀਟਰ।
ਅੱਛਾ, ਇਹਦੀ 1500 ਲੀਟਰ, 21,500। ਹਾਂ,
ਮਤਲਬ ਟੋਟਲ ਜਿਹੜਾ ਉਹ ਆਪਾਂ 37-38 ਹਜ਼ਾਰ ਲੀਟਰ ਜਿਹੜਾ ਉਹ ਕੈਪੈਸਿਟੀ ਹੈਗੀ ਆਪਣੇ ਕੋਲ।
ਠੀਕ ਹੈ ਜੀ, 37-38 ਹਜ਼ਾਰ। ਤੇ 37-38 ਹਜ਼ਾਰ ਉਹਦੇ ਚੋਂ ਅੱਜ ਇਹ 25,000 ਆਪਣਾ ਆਲਮੋਸਟ ਢੋਲ ਸਾਰੀ ਲੈ ਕੇ ਚੱਲਿਆ।
ਹਾਂਜੀ, ਆਲਮੋਸਟ, ਹਾਂਜੀ, 27 28,000 ਦੇ ਲੀਟਰ ਦੇ ਲਾਗੇ ਚਾਗੇ ਲੈ ਕੇ ਜਾਏਗਾ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ ਜੀ।
ਹਾਂਜੀ।
ਤੇ ਆ ਜਾਓ ਜੀ ਇੱਧਰ, ਤੁਹਾਨੂੰ ਆ ਫਾਰਮ ਆ ਦਿਖਾ ਦਈਏ ਜੀ। ਆ ਆਪਣੀਆਂ ਗੱਡੀਆਂ ਮਿਸਤੀਬੂਸ਼ੀ ਦੀਆਂ ਨੇ ਦੇਖੋ ਇਹ। ਤੇ ਮੈਨੂੰ ਲੱਗਦਾ ਮੈਂ ਤਾਂ ਨਾ ਇਹਨਾਂ ਦਾ ਫੈਨ ਹੋ ਗਿਆ ਯਾਰ। ਤੇ ਇਹਨਾਂ ਦੇ ਝੂਟੇ ਬੜੇ ਲਏ ਸੀ। ਆ ਦੇਖੋ, ਇਹ ਕੱਲੀਆਂ ਬਾਈ ਹੁਣਾਂ ਨੇ ਫਾਰਮ 'ਚ ਐ ਗੇੜੇ ਦੇਣ ਨੂੰ ਹੀ ਰੱਖੀਆਂ ਹੋਈਆਂ ਨੇ। ਬਾਈ, ਇਹਦਾ ਹੋਰ ਕੋਈ ਕੰਮ ਨਹੀਂ?
ਨਹੀਂ ਭਾਜੀ, ਇਹਦਾ ਹੋਰ ਕੋਈ ਕੰਮ ਨਹੀਂਗਾ, ਬਸ ਇਹ ਆਪਣਾ ਗੇੜੇ ਛੇੜੇ ਮਾਰਨ ਨੂੰ ਰੱਖੀ ਹੋਈ, ਮੰਨ ਲਓ ਜਿਹੜੇ ਰਾਹ ਬਣਾਏ ਨਾ।
ਜਿਵੇਂ ਤੁਹਾਨੂੰ ਪਹਿਲਾਂ ਦਿਖਾਇਆ ਨਾ ਵੀ ਇੱਧਰ ਉੱਧਰ ਜਾਓ ਰਾਹਾਂ ਤੇ, ਬਸ ਜਿੱਥੇ ਮਰਜ਼ੀ ਪੂਰਾ ਖੇਤਾਂ 'ਚ ਘੁੰਮਦੇ ਰਹੋ, ਗੋਹਾ ਲੱਗੇ ਮਿੱਟੀ ਲੱਗੇ ਨੂੰ।
ਹਾਂਜੀ।
ਇਹ ਬਾਈ ਇਹਨਾਂ ਦਾ ਲਾਇਸੈਂਸ ਲੂਇਸੈਂਸ ਹੈਗਾ ਕਹੇ ਨਹੀਂ?
ਨਹੀਂ ਭਾਜੀ, ਇਹਨਾਂ ਦੀ ਜਿੱਦਾਂ ਰੈਜੋ ਤੇ ਵੋਫ ਵਗੈਰਾ ਆਪਾਂ ਕਰਾਈ ਦੀ ਨਹੀਂਗੀ।
ਰੈਜੋ, ਰੈਜੋ ਕੀ ਹੁੰਦੀ ਹੈ?
ਜਿੱਦਾਂ ਰੈਜੋ ਮਤਲਬ ਕਿ ਆਪਾਂ ਰਜਿਸਟ੍ਰੇਸ਼ਨ ਕਰਾਉਣੀ ਹੁੰਦੀ ਇਹਨੂੰ ਰੋਡ ਤੇ ਚਲਾਉਣ ਲਈ ਨਾ, ਤੇ ਉਹ ਵੀ ਨਹੀਂ ਆਪਾਂ ਕਰਾਈ ਦੀ।
ਅੱਛਾ, ਹਾਂ, ਟਾਇਰ ਦਿਖਾਇਓ ਬਾਈ, ਟਾਇਰ ਟੂਰ ਦਾ ਇਹ ਟਾਇਰ ਦਿਖਾਓ ਨੇੜਿਓ। ਟਾਇਰ ਟੂਰ ਹਜੇ ਤਕੜੇ ਪਏ ਆ। ਤੇ ਇਹਦਾ ਨੰਬਰ ਬਾਈ ਜੀ ਲੱਗਿਆ ਹੋਇਆ ਇਹਨੂੰ?
ਹਾਂਜੀ, ਇਹ ਨੰਬਰ ਪਲੇਟ ਲੱਗੀ ਹੋਈ ਹੈ, ਜਿੱਦਾਂ ਉਹਦਾ ਡੀ ਰਜਿਸਟਰ ਕਰਾਤੀ ਹੈ, ਪਰ ਨੰਬਰ ਪਲੇਟ ਪੁਰਾਣੀ ਜਿਹੜੀ ਲੱਗੀ ਹੋਈ ਹੈ ਨਾ।
ਅੱਛਾ, ਠੀਕ ਹੈ।
ਹਾਂਜੀ, ਫਾਰਮ ਵਾਹੀਕਲ, ਹਾਂਜੀ।
ਤੇ ਫਾਰਮ ਵਹੀਕਲ ਹੈ ਜੀ ਇਹਨਾਂ ਦਾ। ਹਾਂ, ਇਹ ਇੱਥੇ ਹੀ ਚੱਲਦਾ। ਅੱਛਾ, ਬਾਹਰ ਇਹਨੂੰ ਸਿਟੀ 'ਚ ਨਹੀਂ ਬਾਈ ਲੈ ਜਾ ਸਕਦੇ ਹੈ?
ਨਾ ਨਾ ਨਾ, ਇਹਨੂੰ ਸਿਟੀ 'ਚ ਨਹੀਂ ਖੜ ਸਕਦੇ ਭਾਜੀ।
ਹਾਂ,
ਹਾਂ, ਇਹ ਤਾਂ ਹੀ ਇਹਨੂੰ ਰੋਡ ਤੋਂ ਹਟਾਇਆ ਗਿਆ, ਇਹਦੀ ਰਜਿਸਟ੍ਰੇਸ਼ਨ ਕੈਂਸਲ ਕਰਕੇ। ਚਲੋ ਵੋਫ ਤੇ ਦੀ ਐਕਸਪਾਇਰ ਹੋ ਗਈ, ਰਜਿਸਟ੍ਰੇਸ਼ਨ ਕੈਂਸਲ ਕਰਕੇ ਰੋਡ ਤੇ ਨਹੀਂ ਚਲਾ ਸਕਦੇ ਹੁਣ ਇਹਨੂੰ।
ਠੀਕ ਹੈ,
ਹਾਂਜੀ, ਇਹ ਤਾਂ ਹੀ ਫਾਰਮਾਂ ਦੇ ਵਿੱਚ ਹੀ ਵੀ ਆਪਾਂ ਨੂੰ।
ਠੀਕ ਹੈ। ਤੇ ਆ ਜਾਓ ਇੱਧਰ, ਤੁਸੀਂ ਅੱਗੇ ਕੀ ਦਿਖਾ ਰਹੇ ਸੀ ਆਪਾਂ ਨੂੰ ਹੁੰਦਾ ਆਪਣਾ ਜਿਹੜਾ?
ਭਾਈ ਆ ਮੈਂ ਦਿਖਾਉਣ ਡਿਆ ਹਾਂ ਪਾਣੀ ਵਾਲਾ, ਵੀ ਆਪਣੇ ਜਿੱਦਾਂ ਹੁਣ ਗਾਵਾਂ ਦੇ ਮਿਨਰਲਾਂ ਦਾ ਇਹਨਾਂ ਲੈਵਲ ਦਾ ਧਿਆਨ ਨਹੀਂ ਰੱਖਿਆ ਜਾਂਦਾ।
ਹਾਂਜੀ ਹਾਂਜੀ,
ਬਈ ਹੁਣ ਚਲੋ ਜਿਹੜੇ ਨਵੇਂ ਡੇਅਰੀ ਫਾਰਮ ਆਉਂਦੇ ਨੇ, ਉਹ ਬੜੀ ਵਧੀਆ ਗੱਲ ਹੈ, ਉਹ ਸਾਰਾ ਜਿੱਦਾਂ ਆਪਣਾ ਵੇਖਣ ਦੇ ਨੇ ਵੀ ਆਪਣੇ ਜਿਹੜੇ ਹੁੰਦੇ ਨੇ ਆਇਓਡੀਨ ਦਾ ਲੈਵਲ, ਮੈਗਨੀਸ਼ੀਅਮ ਦਾ ਲੈਵਲ, ਉਹ ਚੀਜ਼ਾਂ ਆਪਾਂ ਸਾਰੀਆਂ ਪਾਣੀ 'ਚ ਜਿਹੜੇ ਤੱਤ ਹੁੰਦੇ ਨੇ, ਉਹ ਗਾਂ ਨੂੰ ਜਿਹੜੀ ਜ਼ਰੂਰਤ ਹੁੰਦੀ ਹੈ, ਉਹਨੂੰ ਚਾਹੀਦੇ ਹੁੰਦੇ ਨੇ।
ਵੀ ਪਾਣੀ, ਜਿਹੜੇ ਪਾਣੀ 'ਚ ਤੱਤ ਹੁੰਦੇ ਆ।
ਤੇ ਆਪਾਂ ਜਿੱਦਾਂ ਹੁਣ ਮੰਨ ਲਓ ਆਹ ਢੋਲ ਹੈ ਪਾਣੀ ਵਾਲਾ, ਤੇ ਆਹ ਵੇਖੋ, ਆਹ ਜਿਹੜੇ ਤੁਸੀਂ ਵੇਖੋਗੇ ਵੀ, ਹਾਂਜੀ, ਜੇ ਤੁਸੀਂ ਆਹ ਵੇਖੋਗੇ ਵੀ ਆਹ ਮਿਨਰਲ ਨੇ ਸਾਰੇ, ਆਹ ਸਾਰੇ ਮਿਨਰਲ ਨੇ, ਇੱਧਰ ਵੀ ਮਿਨਰਲ ਨੇ।
ਹਾਂਜੀ ਹਾਂਜੀ, ਆਹ ਪਾਣੀ ਵਾਲਾ ਢੋਲ ਆ ਜੀ। ਹੂੰ, ਠੀਕ ਹੈ ਜੀ।
ਤੇ ਆਪਾਂ ਕੋ ਆ ਵੀ ਜਿਹੜਾ ਇੱਧਰ ਆਹ ਬੈਗ ਪਏ ਨੇ, ਇੱਧਰ ਵੀ ਮਿਨਰਲਾਂ ਦੇ ਪਏ ਨੇ।
ਹੂੰ, ਠੀਕ ਹੈ।
ਤੇ ਆਪਾਂ ਇਹਦੇ ਵਿੱਚ ਪਾਈ ਦੇ ਨੇ, ਮੰਨ ਲਓ ਪਾਣੀ 'ਚ ਪਾ ਕੇ ਤੇ ਪਾਣੀ ਭਰ ਦਈਦਾ ਉੱਤੋਂ।
ਹਾਂ, ਠੀਕ ਹੈ।
ਜਿਹੜੀ ਇੱਥੋਂ ਮੇਨ ਸਪਲਾਈ ਹੈ ਫਿਰ ਜਾਂਦੀ ਅੱਗੇ ਫਾਰਮ ਤੇ ਸਾਰੇ ਤੇ, ਉਹਦੇ ਵਿੱਚ ਸਾਰੇ ਮਿਨਰਲ ਪੈ ਕੇ ਜਾਂਦੇ ਨੇ।
ਹੂੰ, ਠੀਕ ਹੈ।
ਹਾਂਜੀ,
ਜਿਹੜੀ ਮਤਲਬ ਉਹ ਸਾਰੇ ਪੂਰੇ ਫਾਰਮ ਤੇ ਉੱਥੇ ਪਹੁੰਚ ਜਾਂਦੀ ਹੈ, ਘਾਹ 'ਚ ਪਹੁੰਚਦੀ ਆ ਉਹ।
ਸਾਰੇ ਫਾਰਮ ਤੇ ਪਹੁੰਚ ਜਾਂਦੀ ਆ, ਘਾਹ 'ਚ ਪਹੁੰਚਦੀ ਏ।
ਠੀਕ ਹੈ।
ਇਸ ਟਾਈਮ ਤੇ ਜਿੱਦਾਂ ਉਦਾਂ ਵੀ ਥੋੜਾ ਜਿਹਾ ਨਾ ਮਤਲਬ ਘਾਹ ਤੇਜ਼ੀ ਨਾਲ ਉੱਗਦਾ ਤੇ ਬਲੋਟ ਬੜਾ ਫੜਦਾ ਗਾਵਾਂ ਨੂੰ, ਵੀ ਆਪਣੇ ਜਿੱਦਾਂ ਅਫਾਰਾ ਕਹਿ ਦਿੰਦੇ ਵੀ ਅਫਾਰਾ ਫੜ ਜਾਂਦਾ, ਉਹ ਅਫਾਰੇ ਲਈ ਵੀ ਆਪਾਂ ਜਿੱਦਾਂ ਚੀਜ਼ਾਂ ਰੱਖੀਆਂ ਹੋਈਆਂ ਵੀ ਅਫਾਰੇ ਲਈ ਵੀ ਇਹਦੇ ਚੀਜ਼ਾਂ ਪਾਈਆਂ ਤੇ ਗਾਵਾਂ ਨੂੰ
ਹਾਂ ਹਾਂ, ਆਹ ਟੈਂਕ ਕਾਹਦੇ ਵਾਸਤੇ ਰੱਖਿਆ ਬਾਈ ਜੀ ਆਹ?
ਇਹ ਭਾਜੀ ਜਿਹੜੇ ਆਪਣਾ ਸ਼ੈੱਡ ਦੇ ਵਿੱਚ ਪਾਣੀ ਯੂਜ਼ ਹੁੰਦਾ।
ਅੱਛਾ ਅੱਛਾ, ਜਿਹੜਾ ਅੰਦਰ ਉਹ ਗਾਵਾਂ ਨੂੰ ਧੋਣ ਨੂੰ ਹੁੰਦਾ ਹੈਗਾ।
ਹਾਂਜੀ, ਜਿਹੜਾ ਸ਼ੈੱਡ ਦੇ ਵਿੱਚ ਅੰਦਰ ਧੋਣ ਨੂੰ ਹੈ ਸਾਰਾ ਉਹ ਏ। ਤੇ ਇਹਨਾਂ ਦੇ ਚੋਂ ਇੱਕ ਟੈਂਕ ਜਿਹੜਾ ਫਾਰਮ ਤੇ ਮਤਲਬ ਆਪਣਾ ਰਿਜ਼ਰਵ ਰੱਖੀਦਾ ਵੀ ਜੇ ਇਨ ਕੇਸ ਕਿਤੇ ਲਾਈਟ ਭੱਜ ਗਈ ਜਾਂ ਕੁਝ ਵੀ ਹੋ ਗਿਆ ਤੇ ਆਪਾਂ ਫਾਰਮ ਤੇ ਪਾਣੀ ਇਹਦੇ ਚੋਂ ਪਿਆ ਸਕੀਏ, ਕੋਈ ਐਕਸਟਰਾ ਰਿਜ਼ਰਵ ਰੱਖੀਏ।
ਠੀਕ ਹੈ। ਹਾਂ, ਠੀਕ ਹੈ, ਇਹ ਉਸ ਚੀਜ਼ ਲਈ ਰੱਖਿਆ ਹੋਇਆ ਜੀ।
ਹਾਂਜੀ ਹਾਂਜੀ
ਸੋ ਇਸ ਤਰੀਕੇ ਦਾ। ਚਲੋ ਅੱਗੇ ਨੂੰ ਚੱਲੀਏ ਹੁਣ ਇਧਰ ਨੂੰ।
ਹਾਂਜੀ ਹਾਂਜੀ,
ਹਾਂਜੀ, ਅੱਗੇ ਅੱਗੇ ਨਾਲ ਤੁਹਾਨੂੰ ਜੀ ਹੋਰ ਆਪਾਂ ਦਿਖਾਉਂਦੇ ਹਾਂ ਫਾਰਮ ਦਾ।
ਹੋਰ ਦਿਖਾਉਂਦੇ ਹਾਂ।
ਉਹ ਪਿਛਲੇ ਪਾਸੇ, ਟਰੱਕ ਦੇ ਪਿਛਲੇ ਪਾਸੇ ਚੱਲਦੇ ਹਾਂ ਬਾਈ ਜੀ, ਤੇ ਉਧਰਲੇ ਪਾਸੇ ਫਾਰਮ ਦਿਖਾ ਕੇ ਆਉਂਦੇ ਆ ਸਾਰਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇਹ ਬਾਹਰਲਾ ਪਾਸਾ ਹੁੰਦਾ ਜੀ ਫਾਰਮ ਦਾ ਸਾਰਾ ਨਾ। ਤੇ ਆਹ ਕੀ ਰੱਖਿਆ ਬਾਈ ਜੀ?
ਆਹੀ ਭਾਜੀ ਇਹ ਕੈਮੀਕਲ ਜਿਹੜੇ ਸ਼ੈੱਡ 'ਚ ਯੂਜ਼ ਹੋਣ ਵਾਲੇ ਨੇ।
ਅੱਛਾ, ਇਹ ਅੰਦਰ।
ਹਾਂਜੀ, ਅੰਦਰ ਜਿਹੜੇ ਨੇ ਆਪਣਾ ਐਸਿਡ।
ਠੀਕ ਆ, ਤਾਂਹੀਓ ਲਿਖਿਆ ਹੈ ਐਸਿਡ ਹੈ ਵੀ।
ਹਾਂਜੀ, ਇਹ ਜਿੱਦਾਂ ਪਲਾਂਟ ਨੂੰ ਅੰਦਰੋਂ ਵਾਸ਼ ਕਰਨ ਲਈ ਨਾ, ਵੀ ਹਰ ਮਿਲਕਿੰਗ ਤੋਂ ਬਾਅਦ ਵਾਸ਼ ਹੋਣਾ ਜਿੱਦਾਂ ਵੀ ਇਹ ਉਹਦੇ ਲਈ।
ਹਾਂ, ਠੀਕ ਹੈ, ਠੀਕ ਹੈ ਜੀ। ਹਾਂਜੀ, ਚਲੋ ਜੀ ਆਪਾਂ ਉਹ ਪਰਾਂ ਵਾਲੇ ਪਾਸੇ ਟਰੈਕਟਰ ਟਰੂਟਰ ਹੋਰ ਦੇਖ ਕੇ ਆਉਂਦੇ ਹਾਂ ਹਨਾ।
ਹਾਂਜੀ ਹਾਂਜੀ,
ਤੇ ਇਸ ਤਰ੍ਹਾਂ ਦੇ ਜੀ ਨਿਊਜ਼ੀਲੈਂਡ ਦੇ ਇਹ ਜਿਹੜੇ ਗਾਵਾਂ ਦੇ ਤੁਹਾਨੂੰ ਫਾਰਮ ਅਸੀਂ ਤੁਰ ਫਿਰ ਕੇ ਦਿਖਾ ਰਹੇ ਹਾਂ ਆਹ ਚੀਜ਼ਾਂ। ਤੇ ਆਹ ਵੀ ਇਹਨਾਂ ਦੇ ਫਾਰਮ ਵਹੀਕਲ ਹੈ ਜੀ, ਇਹ ਪਹਿਲਾਂ ਤੁਹਾਨੂੰ ਦਿਖਾਇਆ ਸੀਗਾ। ਇਹ ਕਟਰੂ ਬੱਛਰੂ ਚੱਕਣ ਨੂੰ, ਇਧਰੋਂ ਉਧਰੋਂ ਗਾਵਾਂ ਬੱਚਿਆਂ ਨੂੰ, ਗਾਵਾਂ ਨੂੰ ਇਧਰੋਂ ਉਧਰੋਂ ਕਰਨ ਨੂੰ।
ਚੱਕਣ ਲਈ। ਹਾਂਜੀ, ਦੁੱਧ ਦੱਧ ਪਿਆਉਣ ਲਈ, ਜੇ ਦੁੱਧ ਪਿਆਉਣਾ ਜਿੱਦਾਂ ਮੰਨ ਲਓ ਸ਼ੈੱਡ 'ਚ ਜਦੋਂ ਦੁੱਧ ਪਿਆਉਣਾ, ਉਹਦੇ ਲਈ ਬਹੁਤ ਵਧੀਆ ਵੀ ਅੰਦਰ ਬੈਕ ਬੁੱਕ ਕਰਕੇ ਸੌਖਾ ਲੱਗ ਜਾਂਦਾ ਇਹਦੇ ਤੇ ਨਾ।
ਹਾਂਜੀ ਹਾਂਜੀ,
ਹਾਂਜੀ ਹਾਂਜੀ, ਹਾਂ, ਜਿੱਦਾਂ ਇਹਦੇ ਪਿੱਛੇ ਉਹਨੂੰ ਕੈਫੇਟੇਰੀਆ ਨੂੰ ਪਾ ਕੇ ਇਹਦੇ ਪਿੱਛੇ, ਤੇ ਉਹ ਵੀ ਦੁੱਧ ਪਿਆਉਣ ਨੂੰ ਬੜਾ ਸੌਖਾ।
ਅੱਛਾ ਇਹਦੇ ਤੇ ਹਨਾ। ਹਾਂ, ਹਾਂਜੀ ਹਾਂਜੀ। ਤੇ
ਹਾਂ, ਛੋਟੇ ਛੋਟੇ ਨਾਲ ਸਪਰੇਅ ਕਰਨ ਨੂੰ ਸਪਰੇਅਰ।
ਅੱਛਾ, ਆਹ ਢੋਲਾ ਇਹ ਸਪਰੇਅ ਕਾਹਦੇ ਤੇ ਕਰਦੇ ਆ ਬਾਈ?
ਇਹਨੂੰ ਭਾਜੀ ਉਹਦੇ ਮਗਰ ਹੀ ਜਿੱਦਾਂ ਆਪਣੀ ਕੁਆੜ ਮਗਰ ਹੀ ਪਾ ਕੇ ਤੇ ਆਪਣਾ ਜਿੱਦਾਂ ਸਾਈਡਾਂ ਸੁੱਡਾਂ ਚ ਆ, ਜਿੱਦਾਂ ਹੁਣ ਸਾੜਿਆ ਹੋਇਆ ਘਾਹ ਆਪਾਂ ਵੀ ਸਾਈਡਾਂ ਵਾਲਾ ਘਾਹ ਸਾੜ ਦਈਦਾ, ਇਹਦੇ ਵਿੱਚ ਰਾਉਂਡ ਪਾ ਕੇ ਸਟਾਰਟ ਕਰਕੇ ਵੀ ਆਲੇ ਦੁਆਲੇ ਮਾਰ ਦਈਦਾ ਸਪਰੇ।
ਹਾਂ ਹਾਂ, ਅੱਛਾ, ਰਾਉਂਡ ਅਪ ਮਾਰਦੇ ਹੋ?
ਹਾਂਜੀ, ਰਾਉਂਡ ਮਾਰਦੇ ਆ।
ਅਲਾਊਡ ਹੈ ਮਾਰਨੀ? ਨਾ ਕਹਿੰਦੇ ਸਪਰੇਹਾਂ ਸਪਰੂਆਂ ਕਹਿੰਦੇ ਮਾਰ ਨਹੀਂ ਦਿੰਦੇ ਹੁੰਦੇ, ਪਤਾ ਨਹੀਂ।
ਹਾਂਜੀ, ਅਲਾਊਡ ਹੈ। ਨਹੀਂ ਨਹੀਂ, ਇਹ ਅਲਾਊਡ ਹੈ ਮਾਰਨੀ, ਰਾਉਂਡ ਮਾਰਨੀ ਅਲਾਊਡ ਹੈ। ਆਪਾਂ ਟੈਂਕਰ ਟਰੈਕ ਤੇ ਹੀ ਮਾਰਦੇ ਆ, ਜਿੱਥੇ ਜਿੱਥੇ ਮੰਨ ਲਓ ਟਰੱਕ ਨੇ ਆਉਣਾ ਹੁੰਦਾ ਵੀ ਵਧੀਆ ਲੱਗੇ ਸਾਰਾ, ਵੀ ਘਾਹ ਸੜਿਆ ਨਹੀਂ ਤੇ ਜ਼ਿਆਦਾ ਹੀ ਜੰਗਲ ਜਿਹਾ ਬਣ ਜਾਂਦਾ।
ਠੀਕ ਹੈ। ਤੇ ਆਹ ਦੱਸਦੇ ਆ ਬਾਈ, ਕਹਿੰਦੇ ਊਂ ਨਹੀਂ ਮਾਰ ਸਕਦੇ, ਜਿਹੜਾ ਜਿਵੇਂ ਜਿੱਥੋਂ ਜਿੱਥੋਂ ਆ ਇਹਨੇ ਟਰੱਕ ਨੇ ਦੁੱਧ ਚੱਕਣਾ ਆਉਂਦਾ ਨਾ, ਆ ਤੁਹਾਨੂੰ ਮੱਚਿਆ ਮੱਚਿਆ ਘਾਹ ਦਿਖਦਾ ਹੋਣਾ, ਤੇ ਇੱਥੇ ਜੀ ਇਹ ਸਾਰਾ ਮਾਰਦੇ ਆ।
ਤੇ ਆਹ ਜੀ ਫਾਰਮ ਦਾ ਹਿੱਸਾ ਸਾਰਾ ਇਹ। ਤੇ ਆਹ ਕੀ ਆ ਬਾਈ ਜੀ, ਟਰਾਲੀ
ਇਹ ਟਰਾਲੀ ਭਾਜੀ ਪੀਕੇ ਵਾਲੀ ਹੈ।
ਪੀਕੇ ਵਾਲੀ?
ਪੀਕੇ, ਹਾਂਜੀ, ਜਿੱਦਾਂ ਆਪਣੇ ਚੂਰੀ ਕਹਿ ਦਿੰਦੇ ਨਾ, ਚੂਰੀ ਖਵਾਉਣ ਵਾਲੀ, ਤੇ ਇਹ ਚੂਰੀ ਵਾਲੀ ਟਰਾਲੀ ਹੈ ਜਿੱਦਾਂ, ਤੇ ਚੂਰੀ ਪਾ ਕੇ ਜਿੱਦਾਂ ਖਿਲਾਰ ਦਿੰਦੀ ਹੈ ਗਾਵਾਂ ਨੂੰ।
ਹਾਂਜੀ ਹਾਂਜੀ,
ਚਲੋ ਉੱਦਾਂ ਹੀ ਫੀਡ ਤੇ ਨਹੀਂ ਪਾਉਂਦੇ ਗਾਵਾਂ ਨੂੰ, ਪਰ ਐਸ ਸਮਰ ਥੋੜੀ ਜਿਹੀ ਸਟਰਗਲ ਹੋ ਗਿਆ, ਜਿੱਦਾਂ ਡਰੋਟ ਜ਼ਿਆਦਾ ਪੈ ਗਿਆ ਸੀ, ਮੌਸਮ ਨੇ ਸਾਥ ਨਹੀਂ ਦਿੱਤਾ, ਗਰਮੀ ਜ਼ਿਆਦਾ ਹੋ ਗਈ, ਘਾਹ ਸੜ ਗਿਆ, ਸੋਕਾ ਪੈ ਗਿਆ ਜਿੱਦਾਂ ਆਪਣੇ।
ਹਾਂ ਹਾਂ, ਸੋਕਾ ਪੈ ਗਿਆ।
ਤੇ ਫਿਰ ਇਦਾਂ ਦੀਆਂ ਟਰਾਲੀਆਂ ਹੁਣ ਤੇ ਚੱਲੀਆਂ ਗਈਆਂ, ਇੱਕ ਹੀ ਰਹਿ ਗਈ ਆਪਣੇ ਕੋਲ।
ਹਾਂ
ਉੱਦਾਂ 6-7 ਟਰਾਲੀਆਂ ਲਿਆ ਕੇ ਫਿਰ ਇਹਦੇ ਵਿੱਚ ਚੂਰੀ ਪਾ ਪਾ ਕੇ ਆਪਾਂ ਗਾਵਾਂ ਨੂੰ ਖਵਾਈ।
ਹਾਂਜੀ,
ਇਸ
ਚੋਰੀ ਮਤਲਬ ਸਾਇਲੈਂਟ ਹੋ ਗਿਆ, ਜਿਵੇਂ ਇੰਡੀਆ 'ਚ ਆਪਣੇ ਚੱਲਦਾ।
ਆਪਣੇ ਜਿੱਦਾਂ ਕੱਟਿਆਂ 'ਚ ਜਿੱਦਾਂ ਫੀਡ ਲਾ ਲਓ, ਫੀਡ ਹੁੰਦੀ ਹੈ ਇਹ, ਜਿੱਦਾਂ ਮੰਨ ਲਓ ਪੰਪਕਿਨ, ਇੱਥੇ ਨਿਊਜ਼ੀਲੈਂਡ 'ਚ ਇਹਨੂੰ ਪੰਪਕਿਨ ਕਹਿ ਦਿੰਦੇ ਨੇ, ਪੰਪਕਿਨ ਦਾ ਜਿੱਦਾਂ ਬਣਦਾ ਇਹ, ਤੇ ਇਹਦੇ 'ਚ ਡਰਾਈ ਮੈਟਰ ਬੜਾ ਵਧੀਆ ਹੁੰਦਾ,
ਹਾਂ ਹਾਂ ਹਾਂ, ਠੀਕ ਹੈ। ਮਤਲਬ ਜਦੋਂ ਸਿੱਧਾ ਸੌਦਾ ਪੰਜਾਬੀ 'ਚ ਇਹ ਦੱਸਣਾ ਹੋਵੇ, ਜਦੋਂ ਘਾਹ ਮੀਂਹ ਕਰਕੇ ਹਰਾ ਨਹੀਂ ਹੁੰਦਾ, ਸੋਕਾ ਪੈ ਜਾਂਦਾ, ਉਦੋਂ ਇਹਦੇ 'ਚ ਤੁਸੀਂ ਥਾਂ ਥਾਂ ਲਿਜਾ ਕੇ ਗਾਵਾਂ ਨੂੰ ਖਵਾਉਂਦੇ ਹੋ।
ਸੁੱਕਾ ਪੈ ਜਾਂਦਾ, ਖਵਾ ਸਕਦੇ ਹੋ, ਖੁਰਲੀ ਲਾ ਲਓ ਬਸ, ਹਾਂ ਤੁਰਦੀ ਫਿਰਦੀ ਖੁਰਲੀ ਲਾ ਲਓ।
ਖੁਰਲੀ ਹੈ ਇਹ, ਖੁਰਲੀ ਹੈ ਬਸ। ਹਾਂ, ਖੁਰਲੀ ਹੈ ਬਸ। ਹਾਂ, ਆਹ ਖੇਲ ਆ ਗਈ ਜੀ ਪਾਣੀ ਵਾਲੀ, ਤੇ ਇਹ ਇੱਥੇ ਇਹਨਾਂ ਨੇ ਰੱਖਿਆ ਹੋਇਆ ਹੈ ਨਾ ਪਾਣੀ ਧਾਣੀ ਪਿਆਉਣ ਨੂੰ।
ਹਾਂਜੀ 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 ਹਾਂਜੀ
ਤੇ ਇੱਧਰ ਪਿੱਛੇ ਆਪਣਾ ਉਹ ਸਾਰਾ ਫਾਰਮ ਆ ਗਿਆ ਜੀ ਦੂਰ ਤੱਕ।
ਹਾਂਜੀ ਹਾਂਜੀ, ਉਹ ਦੂਰ ਤੱਕ ਭਾਜੀ।
ਵੈਸੇ ਤਾਂ ਇੱਥੇ ਬੰਨਣ ਵਾਲਾ ਕਨਸੈਪਟ ਹੈ ਨਹੀਂ, ਉਹ ਤੁਹਾਨੂੰ ਦੱਸਦੀਆਂ ਆਏ ਆ। ਕੁਛ ਗਾਵਾਂ ਆਪਣੀਆਂ ਇਹ ਖੁੱਲੀਆਂ ਤੁਰੀਆਂ ਫਿਰਦੀਆਂ ਨੇ ਹਨਾ ਸਾਰੀਆਂ।
ਹਾਂਜੀ,
ਤੇ ਇਸ ਤਰ੍ਹਾਂ ਜੀ ਸਾਰੇ ਦਾ ਸਾਰਾ। ਉਹ ਦੇਖੋ, ਆ ਰੂੜੀ ਆ ਗਈ ਬਾਈ ਜੀ।
ਨਹੀਂ ਇਹ ਭਾਜੀ ਉਹੀ ਹੀ ਆਪਣਾ ਜਿਹੜਾ ਜਿੱਥੇ ਇੱਥੇ ਲਾਇਆ ਸੀ ਨਾ, ਢੇਰ ਲਾਇਆ ਸੀ ਇੱਥੇ ਉਹਦਾ ਜਿੱਦਾਂ ਚੂਰੀ ਦਾ, ਤੇ ਉਹ ਫਿਰ ਜਿਹੜਾ ਐਂਡ 'ਚ ਰਹਿ ਗਿਆ ਸੀ ਇਹਦੇ ਨਾਲ ਜਿੱਦਾਂ ਮਿੱਟੀ ਦੇ ਨਾਲ ਮਿਕਸ ਹੋ ਗਿਆ, ਤੇ ਫਿਰ ਉਹਨੂੰ ਜਿੱਦਾਂ ਥੋੜਾ ਜਿਹਾ ਟਾਈਡੀ ਅਪ ਕਰ ਲਿਆ ਜਿੱਦਾਂ ਇੱਥੇ ਬਈ ਡਿਗਰ ਦੇ ਨਾਲ ਨਾ।
ਹਾਂਜੀ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਸੋ ਇਹ ਜੀ ਕੁਛ ਇਹੋ ਜਿਹਾ ਜੀ ਫਾਰਮ ਦਾ ਜਿਹੜਾ ਬਾਹਰਲਾ ਹਿੱਸਾ ਹੈਗਾ ਹਨਾ।
ਹਾਂਜੀ,
ਤੇ ਉਹ ਦੇਖੋ ਜੀ ਗਾਵਾਂ ਨੇੜਿਓਂ ਦਿਖਾਉਣਾ ਤੁਹਾਨੂੰ ਬਸ। ਤੇ ਮੈਨੂੰ ਤਾਂ ਨਾ ਕਦੇ ਕਦੇ ਐਂ ਲੱਗਦਾ ਜਿਵੇਂ ਸਿਨਰੀ ਨਹੀਂ ਹੁੰਦੀਆਂ, ਤੇ ਜਿਵੇਂ ਆਪਾਂ ਛੋਟੇ ਹੁੰਦੇ ਦੇਖਦੇ ਹੁੰਦੇ ਸੀਗੇ ਇਧਰਲੇ ਦੇਸ਼ਾਂ 'ਚ ਨਾ ਯਾਰ। ਆਹ ਦੋ ਹੀ ਮੈਂ ਵਾਰ-ਵਾਰ ਜ਼ਿਕਰ ਕਰ ਰਿਹਾ ਸੀਗਾ, ਸਵਿਸ 'ਚ ਦੇਖੀਆਂ ਨੇਗੀਆਂ। ਵੈਸੇ ਜਿਹੜਾ ਇਟਾਲੀਅਨ ਫਾਰਮਿੰਗ ਬਹੁਤ ਮਸ਼ਹੂਰ ਹੈ, ਇਟਲੀ 'ਚ ਗਾਵਾਂ ਦੇ ਫਾਰਮ ਬਹੁਤ ਅਸੀਂ ਦੇਖ ਕੇ ਵੀ ਆਏ ਹਾਂ। ਤੇ ਪਰ ਜਿਹੜੀ ਆਹ ਚੀਜ਼ ਹੈ ਇਹ ਜਾਂ ਤੁਹਾਨੂੰ ਸਵਿਸ 'ਚ ਮਿਲੂਗੀ ਜਾਂ ਫਿਰ ਨਿਊਜ਼ੀਲੈਂਡ ਆ ਕੇ, ਦੂਜਾ ਦੇਸ਼ ਦੇਖਿਆ ਇਹ, ਤੇ ਜਿੱਥੇ ਤੁਹਾਨੂੰ ਐ ਲੱਗਦਾ ਹੈਗਾ। ਜਿਹੜੀਆਂ ਇਹ ਗਾਵਾਂ ਹੈਗੀਆਂ ਇਹ ਤੁਹਾਨੂੰ ਫਿਰਦੀਆਂ ਤੁਸੀਂ ਦੇਖ ਰਹੇ ਹੋ, ਬਸ ਚੁਆਈ ਤੋਂ ਬਾਅਦ ਜਦੋਂ ਇਹਨਾਂ ਦੀ ਚੁਆਈ ਹੋ ਗਈ ਫਿਰ ਇਹਨਾਂ ਨੂੰ ਉੱਥੇ ਨਵੇਂ ਪੈਡਕ 'ਚ ਜਾਂਦਾ ਛੱਡ ਦਿੱਤਾ ਜਾਂਦਾ ਜਿੱਥੇ ਘਾਹ ਹੁੰਦਾ, ਨਹੀਂ ਫਿਰ ਇਹ ਪੁਰਾਣੇ 'ਚ ਜਿੱਥੇ ਘਾਹ ਪਿਆ ਉੱਥੇ ਦੁਬਾਰੇ ਉਹਨਾਂ ਨੂੰ ਉਵੇਂ ਛੱਡੇ ਆਉਂਦੇ ਨੇ ਜੀ।
ਬਚਿਆ ਉਹਦੇ, ਹਾਂਜੀ
ਸੋ ਇਸ ਤਰੀਕੇ ਦਾ ਇਹ ਐਵੇਂ ਚੱਲਦਾ ਰਹਿੰਦਾ ਹੈਗਾ।
ਐਵੇਂ ਚੱਲਦਾ। ਹਾਂਜੀ
ਅੱਗੇ ਆ ਟਰੈਕਟਰ ਦੇਖੋ ਜੀ, ਟਰੈਕਟਰ ਐਡੇ ਐਡੇ 4x4 ਮੈਨੂੰ ਲੱਗਦਾ ਮੈਸੀ ਫਰਗੂਸਨ ਹੈ ਬਾਈ।
ਹਾਂਜੀ ਹਾਂਜੀ ਭਾਜੀ, ਮੈਸੀ।
ਹਾਂ, ਮੈਸੀ ਟਰੈਕਟਰ ਰੱਖੇ ਆ। ਤੇ ਇਹ ਬਾਈ ਇੱਥੋਂ ਹੀ ਲਿਆ ਹੋਣਾ ਤਾਂ?
ਹਾਂਜੀ ਹਾਂਜੀ ਹਾਂਜੀ, ਇਹ ਪਿਆਕੋ ਟਰੈਕਟਰ ਵਾਲੇ ਨੇ ਭਾਜੀ, ਰੋਟੋਰੋਆ ਤੋਂ ਉੱਥੋਂ ਲਿਆ ਜੀ।
ਅੱਛਾ, ਰੋਟੋਰੂਆ ਤੋਂ।
ਹਾਂਜੀ
ਖੇਤੀ ਵਾਲੇ ਸੰਸ ਹੁੰਦਾ ਯਾਰ ਇੱਥੇ ਸਾਰੇ ਆ, ਨੇੜੇ ਦਿਖਾਓ। ਤੇ ਟਰੈਕਟਰ ਦਾ ਪੂਰਾ ਹਾਈਡਰੋ ਪਾਵਰ ਹੈ ਮੈਨੂੰ ਤਾਂ ਐਂ ਲੱਗਦਾ ਹਨਾ।
ਹਾਂਜੀ ਹਾਂਜੀ
ਤੇ ਫਿਰ ਬਾਈ ਜੀ ਇਹ ਤੋਂ ਕੀ ਕੀ ਕੰਮ ਲੈਂਦੇ ਆ ਮਤਲਬ ਟਰੈਕਟਰ ਤੋਂ ਤੁਸੀਂ ਇੱਥੇ?
ਭਾਜੀ, ਸਾਡੇ ਜਿੱਦਾਂ ਸਿਸਟਮ 1 ਹੋਣ ਕਰਕੇ ਜਿੱਦਾਂ ਇਹਦਾ ਇੰਨਾ ਜ਼ਿਆਦਾ ਕੰਮ ਨਹੀਂ ਹੈਗਾ ਬਈ।
ਹਾਂਜੀ
ਇਹਦਾ ਕੰਮ ਹੈ ਲਾ ਲਓ ਵੀ ਕੈਫੇਟੀਰੀਆ ਜਿੱਦਾਂ ਮਤਲਬ ਮੀਂਹ ਦੇ ਵਿੱਚ ਕੈਫੇਟੀਰੀਆ ਖਿੱਚਣੇ ਪੈਣ ਤੇ ਮੰਨ ਲਓ ਉਹਦਾ ਖਿੱਚੇ ਨਹੀਂ ਜਾਂਦੇ, ਟਰੈਕਟਰ ਮਗਰ ਸੌਖੇ ਆ ਜਾਂਦੇ ਨੇ।
ਹਾਂ
ਸਪਰੇਅ ਵਗੈਰਾ ਵਧੀਆ ਹੋ ਜਾਂਦੀ ਇਹਦੇ ਨਾਲ, ਪੈੜਕਾਂ ਦੇ ਵਿੱਚ ਜਦੋਂ ਸਪਰੇਅ ਕਰਦੇ ਨਾ ਆਪਾਂ ਗਾਵਾਂ ਨੇ, ਹੁਣ ਮੰਨ ਲਓ ਪੈੜਕ ਖਾ ਲਿਆ।
ਹਾਂ, ਆ ਤਾਂਹੀਓ ਆ ਢੋਲਾ ਪਾ ਰੱਖਿਆ ਪਿੱਛੇ ਮੈਨੂੰ ਲੱਗਦਾ ਹਨਾ।
ਹਾਂਜੀ ਹਾਂਜੀ, ਸਪਰੇਅ ਦਾ ਜ਼ਿਆਦਾ ਕੰਮ ਇਹਦਾ।
ਹਾਂ, ਤੇ ਇਟਲੀ 'ਚ ਤਾਂ ਜੀ ਇਹਨਾਂ ਨਾਲ ਜਿਹੜੇ ਕੱਖ ਕੁੱਖ ਵੀ ਪਾਉਂਦੇ ਸੀ, ਇਹਨਾਂ ਨਾਲ ਹੀ ਪਾਉਂਦੇ ਸੀ ਆ, ਮਤਲਬ ਟਰੈਕਟਰ ਨਾਲ। ਮੂਹਰੇ ਬਾਈ ਉਹਦੇ ਕਰਾਹ ਜਿਹਾ ਲੱਗਿਆ ਹੁੰਦਾ, ਕਰਾਹ ਨਾਲ ਹੀ ਸਾਰੇ ਆ ਕੱਖ ਕੁੱਖ ਖੰਡਾ ਕੇ ਪਾ ਦਿੰਦੇ ਆ ਹਨਾ।
ਹਾਂਜੀ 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 ਹਾਂਜੀ, ਇਹਦੇ ਕਰ ਦਿੰਦੇ ਹਾਂਜੀ। ਹਾਂਜੀ,
ਅੱਛਾ, ਇਹ 4x4 ਤਾਂ ਰੱਖਿਆ ਮਤਲਬ ਪਹਾੜਾਂ ਦੇ ਉੱਚਾ ਨੀਵਾਂ ਚੜ੍ਹਨ ਨੂੰ।
ਪਹਾੜਾਂ ਦੇ ਹਾਂਜੀ ਉੱਚੇ ਨੀਵੇਂ ਤੇ ਚੱਲ ਜਾਂਦਾ ਵਧੀਆ,
ਹਾਂ, ਜਿਵੇਂ ਉਹ ਤੁਸੀਂ ਦੇਖੋਗੇ ਜੀ, ਉਹ ਐਡੇ ਐਡੇ ਟਿੱਬੇ ਨੇ, ਉਹਨਾਂ ਤੇ ਚੜ੍ਹਦਾ ਫਿਰ ਇਹ ਜਾ ਕੇ।
ਉਹਨਾਂ ਤੇ ਚੜ ਜਾਂਦਾ। ਹਾਂਜੀ, ਕੁਝ ਤੁਹਾਨੂੰ ਦਿਖਾਵਾਂਗੇ ਆਪਣਾ ਇਹਦੇ ਨਾਲ ਇਰੀਗੇਟਰ ਵੀ ਆਪਾਂ ਸ਼ਿਫਟ ਕਰਦੇ ਹਾਂ, ਜਿਹੜੇ ਆਪਣਾ ਗੋਹੇ ਵਾਲੇ ਪੋਂਡ ਨਹੀਂ ਆ, ਬਸ ਸਪ੍ਰਿੰਕਲ ਲੱਗੇ ਹੋਏ ਨੇ, ਜਿੱਦਾਂ ਮੰਨ ਲਓ ਜਿਹੜਾ ਪੌਂਡ ਹੈ, ਆਪਾਂ ਉਹਦੇ ਨਾਲ ਇਹਦੇ ਨਾਲ ਹੀ ਸ਼ਿਫਟ ਕਰਦੇ ਹਾਂ ਉਹ, ਮਤਲਬ ਹਾਂਜੀ ਇਹਦੇ ਨਾਲ ਕਰਦੇ ਹਾਂ ਸ਼ਿਫਟ।
ਠੀਕ ਹੈ। ਹਾਂਜੀ ਹਾਂਜੀ। ਅੱਛਾ, ਉਹ ਇਹਦੇ ਨਾਲ ਕਰਦੇ ਆ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਸੋ ਇਹ ਸੀ ਜੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਤੁਹਾਨੂੰ ਦਿਖਾਇਆਗਾ ਸਾਰਾ ਨਿਊਜ਼ੀਲੈਂਡ ਦੀਆਂ ਜਿਹੜੀਆਂ ਗਾਵਾਂ ਦਾ ਫਾਰਮ ਹੈ, ਮਤਲਬ ਉਹਦੇ 'ਚ ਚੁਆਈ ਤੋਂ ਲੈ ਕੇ ਕਿਵੇਂ ਚੁਆਈ ਹੁੰਦੀ ਹੈ ਤੇ ਕਿਵੇਂ ਦੁੱਧ ਸਪਲਾਈ ਹੁੰਦਾ, ਕਿਵੇਂ ਇਹ ਫਿਰ ਅੱਗੇ ਕੰਪਨੀਆਂ ਤੱਕ ਪਹੁੰਚਦਾ। ਫਿਰ ਉਸ ਤੋਂ ਬਾਅਦ ਦਾ ਪ੍ਰੋਸੀਜਰ ਤਾਂ ਤੁਹਾਨੂੰ ਪਤਾ ਹੀ ਹੈ, ਕੇਨੀਆਂ 'ਚ ਪੈਕ ਹੋ ਕੇ ਆ ਜਾਂਦਾ। ਇਸ ਤਰ੍ਹਾਂ ਇਹ ਟਰੱਕ ਦੁੱਧ ਲੈ ਜਾਂਦੇ ਆ। ਸਾਰਾ ਪ੍ਰੋਸੈਸ ਤੁਹਾਨੂੰ ਇਹ ਅੱਜ ਦੇ ਇਸ ਵਲੌਗ ਰਾਹੀਂ ਦਿਖਾਉਣਾ ਸੀਗਾ। ਬਾਈ ਵਿੱਕੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰਾ ਜਿਨ੍ਹਾਂ ਨੇ ਆਪਾਂ ਨੂੰ ਇਹ ਤੁਰ ਫਿਰ ਕੇ ਆਪਣਾ ਇਹ ਫਾਰਮ ਸਾਰਾ ਦਿਖਾਇਆ, ਅਸੀਂ ਤੁਹਾਡੇ ਤੱਕ ਸਾਰਾ ਦਿਖਾ ਸਕੇ। ਸੋ ਜੁੜੇ ਰਹੋ ਤੁਸੀਂ ਨਿਊਜ਼ੀਲੈਂਡ ਤੋਂ ਆਪਣੇ ਸਫ਼ਰ ਨਾਲ। ਇਸੇ ਤਰ੍ਹਾਂ ਤੁਹਾਨੂੰ ਜਿਹੜੀਆਂ ਕਿਵੇਂ ਦੁਨੀਆ ਵਸਦੀ ਹੈ, ਕਿਵੇਂ ਕੰਮਕਾਰ ਚੱਲਦੇ ਆ, ਸਾਰਾ ਦਿਖਾਉਂਦੇ ਰਹਾਂਗੇ। ਮਿਲਦੇ ਆਪਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।